ਚੱਲ ਨੀ ਭੈਣੇ, ਜੇ ਨਹੀਂ ਆਉਂਦੀ ਸੀ ਤਾਂ ਫੇਰ ਨਹੀਂ ਸੀ ਮੈਨੂੰ ਟੇਕ ਆਉਣੀ।
ਲੈ।
ਜਦੋਂ ਇੰਨਾ ਬੁਖਾਰ ਚੜਿਆ ਪਿਆ, ਕੋਈ ਟੀਕਾ ਟੱਲਾ ਲਵਾ ਲੈਣਾ ਸੀਗਾ।
ਫੋਨ ਕੀਤਾ ਸੀ ਡਾਕਟਰ ਨੂੰ, ਕਿਹੜਾ ਸੁਣਦਾ, ਐਂ ਬੁਖਾਰ ਚੜੇ ਚੜਾਏ ਖੇਤ ਵਗ ਗਿਆ।
ਆਹੋ ਭਾਈ, ਵਾਧਾ ਵੀ ਵਧਾਉਣਾ ਹੋਊਗਾ ਫਿਰ।
ਹਾਂ, ਉਹੀ ਤਾਂ ਗੱਲ ਹੈ।
ਹਾਂ, ਇਹਦਾ ਤਾਂ ਇਹੀ ਹਾਲ ਹੈ।
ਲੈ ਆ ਪਿਆ ਮੁੱਦੇ।
ਹੋਰ ਭਾਈ ਕਿੱਕਰ ਸਿਆਂ, ਡਿੱਗਿਆ ਪਿਆ ਤੂੰ ਤਾਂ ਆਪ।
ਠੀਕ ਆ ਭਾਈ।
ਆ ਗਿਆ ਡਾਕਟਰ, ਲਵਾ ਲਿਆ ਟੀਕਾ?
ਹਾਂ।
ਕੀ ਹੋ ਗਿਆ, ਬੁਖਾਰ ਹੋ ਗਿਆ?
ਬੁਖਾਰ ਤਾਂ ਵੈਸੇ ਤੇ ਉਹ ਕਹਿੰਦਾ ਉਹ ਲੈ ਕੇ ਗਿਆ, ਕੀ ਕਹਿੰਦੇ ਕਿ ਚੈੱਕ ਕਰਨ ਵਾਸਤੇ, ਟੈਸਟਾਂ ਵਾਸਤੇ।
ਅੱਛਾ।
ਅੱਛਾ।
ਹੋਰ ਕਹਿੰਦਾ ਉੱਥੋਂ ਚੈੱਕ ਕਰਾਵਾਂਗੇ।
ਇਹਨੂੰ ਪਾਲਾ ਲੱਗ ਕੇ ਚੜੀ ਜਾਂਦਾ ਬੁਖਾਰ।
ਦਵਾਈ ਦਵਾਈ ਭਾਈ ਚੱਜ ਦੀ ਲੈ ਲਾ।
ਹੋਰ।
ਹੋਰ ਠੰਡ ਜੀ ਜਾਂਦੀ ਜਾਂਦੀ ਆਈ ਆ, ਨੁਕਸਾਨ ਕਰਦੀ ਆ ਇਹ।
ਹੂੰ।
ਤੇ
ਲਈ ਭਾਂਡੇ?
ਹਾਂ, ਲੈ ਆਈ ਭਾਂਡੇ ਤਾਂ।
ਇਹਨੇ
ਚਾਹ
ਚਾਹ ਧਰਦੀ ਆ।
ਚਾਹ ਨੂੰ ਕੀ ਹੈ, ਮੈਨੂੰ ਦੱਸਿਆ ਨੇ, ਮੈਂ ਕਿਹਾ ਚੱਲ ਮੈਂ ਪਤਾ ਲੈ ਆਵਾਂ। ਤੂੰ ਤਾਂ ਭਾਈ ਨਹੀਂ ਗੇੜਾ ਮਾਰਿਆ ਦੁਬਾਰੇ ਵੀ ਬੰਤੋ ਮਰ ਗਈ ਕਿ ਜੇ ਆਉਂਦੀ ਹੈ, ਮੈਂ ਕਿਹਾ ਚੱਲ ਮੈਂ ਹੀ ਪੁੱਛਿਆ ਮਾਂ।
ਲੈ ਦੱਸ।
ਬੰਤੋ ਨੇ ਕਿਹੜਾ ਭਾਈ ਸਾਨੂੰ ਆਪਦੇ ਨਾਲ ਵਰਤਨ ਜੋਗਾ ਰੱਖ ਲਿਆ।
ਹਾਂ।
ਲੈ ਵੇਖ ਲਾ, ਸੋਡੀ ਮਾਰੀ ਨੇ ਤਾਂ ਮੈਂ ਸਿਰ ਪੜਵਾ ਲਿਆ, ਅੱਗੇ ਹਜੇ ਵਰਤਨ ਜੋਗੇ ਨਹੀਂ ਰੱਖਿਆ। ਮੈਂ ਕੀ ਕਰਦੀ, ਉਧਰੋਂ ਤਾਂ ਤੇਰੀ ਭੈਣ ਹੋ ਗਈ, ਉਧਰੋਂ ਮੇਰੀ ਨਣਦ ਹੋ ਗਈ, ਮੈਨੂੰ ਤਾਂ ਇਹਨਾਂ ਨੇ ਘੇਰਾ ਪਾ ਲਿਆ। ਤੈਨੂੰ ਪਤਾ ਤਾਂ ਹੈਗਾ ਫਿਰ ਇਹਨਾਂ ਮੂਹਰੇ ਚੱਲਦੀ ਨੀ ਸਾਡੀ ਤਾਂ ਭਾਈ।
ਭਾਈ ਚੱਲਦੀ ਤਾਂ ਨਹੀਂ ਹੈਗੀ, ਮਾੜਾ ਮੋਟਾ ਤੁਸੀਂ ਇੱਕ ਵਾਰੀ ਮੈਨੂੰ ਤਾਂ ਪੁੱਛਦੇ ਦੱਸਦੇ। ਤੁਸੀਂ ਮੇਰੇ ਨਾਲ ਰਾਇ ਤਾਂ ਕਰਦੇ, ਮੈਨੂੰ ਬੁਲਾਉਂਦੇ ਤਾਂ ਸਹੀ। ਤੇਜਾ ਤਾਂ ਆਪ ਮੈਨੂੰ ਹਾਈ ਗੱਲਾਂ ਕਹੀ ਜਾਂਦਾ, ਕਹਿੰਦਾ ਵੀ ਲੈ ਦੇਖ ਲੈ ਬੰਤੋ ਨੇ ਤਾਂ ਉਹੀ ਗੱਲ ਕਰਤੀ।
ਮੈਂ ਕੀ ਕਰਾਂ ਭਾਈ, ਮੈਂ ਤਾਂ ਸੰਨ ਵਿਚਾਲੇ ਫਸ ਗਈ।
ਭਾਈ ਅਸੀਂ ਮੇਰੀ ਗੱਲ ਸੁਣ, ਜੇ ਉਹੀ ਗੱਲ ਤੈਨੂੰ ਅਸੀਂ ਉਹ ਕਰਦੇ ਨਾ ਤਾਂ ਕੋਈ ਭੇਲੀ ਫੁੱਟਦੀ ਤੈਨੂੰ ਵੀ ਤਾਂ ਮਾੜਾ ਮੋਟਾ ਦਿੰਦੇ ਕੁਛ ਲੈ ਕੇ, ਚੱਲ ਤੇਰਾ ਇਲਾਜ ਵੀ ਹੋਇਆ, ਚਾਰ ਪੈਸੇ ਤੈਨੂੰ ਅਗਲਿਆਂ ਤੋਂ ਉਹ ਕਰ ਦਿੰਦੇ ਹੈ, ਪਰ ਅਗਲਿਆਂ ਦੀ ਕਿਹੜਾ ਬੂਥ ਤਾਂ ਲਵਾਉਂਦੇ ਆਪਾਂ। ਤੁਸੀਂ ਤਾਂ ਜਮੀ ਨਹੀਂ ਮੇਰੇ ਬਾਰੇ ਵੀ ਨਹੀਂ ਸੋਚਿਆ। ਮੈਂ ਤਾਂ ਤੁਹਾਨੂੰ ਇੰਨਾ ਕਰਦਾ ਰਿਹਾ ਵੀ ਭਾਈ ਆਪਾਂ ਤੁਹਾਡਾ ਹੱਲ ਵੀ ਕਰਾਂਗੇ, ਮੁੜ ਕੇ ਨਾ ਨੱਕ ਨੀਵਾਂ ਰਹਿੰਦਾ ਸਾਰੀ ਉਮਰ ਇਹਨਾਂ ਦਾ ਆਪਣੇ ਕੋਲ।
ਮੇਰੀ ਗੱਲ ਸੁਣ ਭਾਈ, ਮੇਰੇ ਮੁੰਡੇ ਨੇ ਤਾਂ ਬਥੇਰੇ ਕਲਾਵੇ ਦਿੱਤੇ, ਕਹਿੰਦਾ ਮੈਂ ਰਾਜੀ ਬੰਦਾ ਕਰਦਾ ਨਹੀਂ। ਫਿਰ ਇੱਕ ਸੋਡੇ ਵਾਲੀ ਭੈਣ ਹੋ ਗਈ, ਇੱਕ ਮੇਰੇ ਵਾਲੀ ਨਣਦ ਹੋ ਗਈ, ਇਹਨਾਂ ਨੇ ਤਾਂ ਘੇਰਾ ਇਹੋ ਜਿਹਾ ਪਾਇਆ ਤੇ ਲਿਆ ਖੜਾਏ ਮੇਰੇ ਸਰਾਣੇ ਨਾਲੇ ਸਰਪੰਚ ਲਿਆਂਦਾ। ਤੇ ਮੇਰਾ ਮੁੰਡਾ ਤਾਂ ਮੰਨਦਾ ਨਹੀਂ ਸੀ ਹਜੇ ਉਹਨਾਂ ਦੇ ਆਇਆਂ ਤੋਂ ਵੀ।
ਉਹ ਤਾਂ ਉਹੀ ਕੁਛ ਚਾਹੁੰਦੇ ਸੀ ਜਿਹੜਾ ਕੁਛ ਤੁਸੀਂ ਕਰਤਾ। ਉਹਨਾਂ ਨੂੰ ਤਾਂ ਐ ਸੀ ਵੀ ਚੱਲ ਆਪੇ ਇਹਨਾਂ ਨੂੰ ਸਗਤੀ ਨੀਵਾਂ ਝੁਕਾਈਏ, ਸਾਡੀ ਤਾਂ ਤੁਸੀਂ ਨੀਵੀਂ ਪਵਾਤੀ।
ਉਹ ਮੈਂ ਮੈਂ ਵੀ ਐਂ ਸੋਚ ਲਿਆ ਨਾ, ਮੈਂ ਕਿਹਾ ਜੇ ਮੈਂ ਹੁਣ ਭਾਈ ਸਰਪੰਚ ਦਾ ਕਿਹਾ ਮੋੜਦੀ ਆਂ, ਇਹਨਾਂ ਦਾ ਭੈਣ ਭਾਈ ਦਾ ਕਿਹਾ ਮੋੜਦੀ ਆਂ, ਤੇ ਵੀ ਸਵੇਰ ਨੂੰ ਕੋਈ ਗੱਲ ਹੋ ਗਈ, ਸਵੇਰ ਨੂੰ ਮੇਰੇ ਜਵਾਕ ਮਗਰ ਨਹੀਂ ਕਿਸੇ ਨੇ ਲੱਗਣਾ। ਤਾਂ ਕਰਕੇ ਭਾਈ ਮੈਂ ਤਾਂ ਚੁੱਪ ਕਰ ਗਈ।
ਜਵਾਕ ਮਗਰ ਮੇਰੀ ਬਾਈ ਮੇਰੀ ਗੱਲ, ਅੱਗੇ ਤੇਰੇ ਮਗਰ ਕਦੇ ਸੀ ਲੱਗੇ ਨਹੀਂ? ਤੇਰੇ ਨਾਲ ਭਰਾ ਬਣ ਕੇ ਵਰਤਿਆ ਮੈਂ ਹੁਣ ਤੱਕ।
ਓਹੋ, ਤੇ ਮੈਂ ਵੀ ਤੇਰੇ ਮਗਰ ਖੜੀ ਆ, ਮੈਂ ਕਿਹੜਾ ਨਹੀਂ ਖੜੀ, ਮੈਂ ਤਾਂ ਹੁਣ ਵੀ ਕਹਿਨੀ ਆ।
ਹਾਂ, ਹੁਣ ਵੀ ਕਹਿੰਦੀ ਆ, ਕੀ ਤੂੰ ਉਹ ਹੁਣ ਵੀ ਕਹਿੰਦੀ ਆ ਉਹਦੇ ਵੀ।
ਹਾਂ,
ਅੱਛਾ, ਕੁਲਦੀਪ ਨੇ ਮੈਨੂੰ ਫੋਨ ਕਰਤਾ ਆ ਕਿ ਚਾਚਾ ਹੁਣ ਆ ਜਾ ਜੇ ਤੇਰੇ ਕੋਲ ਟਾਈਮ ਹੈਗਾ। ਵੀ ਮੈਂ ਤਾਂ ਆ ਜਾਂਦਾ, ਮੇਰੇ ਕੋਲ ਟਾਈਮ ਨੂੰ ਮੈਂ ਕਿਹੜਾ ਬਿਜੀ ਸੀ, ਪਰ ਤੁਸੀਂ ਮੈਨੂੰ ਫੋਨ ਵੀ ਐਂ ਕੀਤਾ ਅਣਜਾਣਿਆਂ ਵਾਂਗੂ ਹੈ।
ਲੈ ਮੈਂ ਤਾਂ ਆਖਿਆ ਬਿੰਦਰ ਘਰੋਂ ਗਈ ਐ, ਮੈਨੂੰ ਕੀ ਪਤਾ ਸੀ ਬਿੰਦਰ ਉਧਰੋਂ ਗਈ ਐ।
ਬਿੰਦਰ ਤਾਂ ਉਧਰ ਸੀਗੀ 2 ਦਿਨ ਦੀ।
ਲੈ, ਤੁਸੀਂ ਕੇਰਾਂ ਦਾ ਪੁੱਛਣਾ ਸੀ ਵੀ ਭਾਈ ਅਸੀਂ ਨਿਬੇੜਨ ਲੱਗੇ ਆ, ਕਿਵੇਂ ਕਰੀਏ।
ਮੇਥੋਂ ਤਾਂ ਮੇਰੀ ਗੱਲ ਸੁਣ, ਸਿਰ 'ਚ ਸੱਟ ਵੱਜੀ ਕਰਕੇ ਬਾਹਲਾ ਬੋਲਿਆ ਨਹੀਂ ਸੀ ਜਾਂਦਾ। ਇੱਕ ਮੇਰਾ ਜਵਾਕ ਮੈਨੂੰ ਉਧਰ ਉਧਰ ਪੈਂਦਾ ਸੀ ਭਾਈ, ਉਹ ਨਹੀਂ ਸੀ ਹਟਦਾ, ਕਹਿੰਦਾ ਹਾਂ ਹਾਂ ਤੂੰ ਕੀ ਲੈਣ ਗਈ, ਤੈਨੂੰ ਪਤਾ ਫਿਰ ਜਵਾਕਾਂ ਦਾ। ਮੈਂ ਤਾਂ ਜ਼ਿਆਦਾ ਬੋਲੀ ਨਹੀਂ, ਜਿਵੇਂ ਉਹਨਾਂ ਨੇ ਕਰਤਾ ਫਿਰ ਕਰਤਾ ਬਸ।
ਉਹੀ ਗੱਲ ਭੈਣੇ, ਤੇਰੇ ਸਰਾਣੇ ਜਾ ਕੇ ਬਹਿ ਗਏ ਜਦੋਂ ਤੁਸੀਂ ਤਾਂ ਮਾਂ ਪੁੱਤਾਂ ਨੇ ਗੱਲ ਹੀ ਨਹੀਂ ਸਾਡੀ ਸੁਣੀ, ਸਾਨੂੰ ਤਾਂ ਬਾਹਰ ਹੀ ਕੱਢਤਾ ਤੁਸੀਂ।
ਓਹੋ ਲੈ ਦੱਸ, ਤੁਸੀਂ ਤਾਂ ਮੈਨੂੰ ਐਵੇਂ ਲਾਂਭੇ ਦੇਈ ਜਾਂਦੇ ਹੋ, ਹੁਣ ਦੱਸ ਮੇਰੇ ਕੀ ਸਾਰੇ ਦੀ ਗੱਲ ਐ।
ਮੈਂ ਲਾਂਬੇ ਤਾਂ ਤੁਹਾਨੂੰ ਐਂ ਦਿੱਤੇ ਆ ਨਾ, ਗੱਲ ਤੁਹਾਨੂੰ ਐਂ ਕਹੀ ਆ ਵੀ ਬਾਈ ਜਦੋਂ ਅਸੀਂ ਤੇਰੇ ਨਾਲ ਖੜ ਗਏ ਸੀ ਆ ਕੇ, ਜਦੋਂ ਤੇਰੇ ਨਾਲ ਸਾਰੀ ਗੱਲ ਕੀਤੀ ਹੈ, ਤੈਨੂੰ ਅਸੀਂ ਕਿਹਾ ਹੈਗਾ, ਤੇਜੇ ਨੇ ਵੀ ਤੈਨੂੰ ਆਹੀ ਗੱਲ ਕਹੀ ਹੈ ਵੀ ਭਾਈ ਉਹਨਾਂ ਦੇ ਨਾਲ ਰਾਜੀਨਾਮਾ ਨਾ ਕਰੀ, ਇਹਨਾਂ ਨੂੰ ਮੂੰਹ ਪੈ ਜਾਊਗਾ।
ਵੇ ਮੈਂ ਤਾਂ ਮੇਰੀ ਗੱਲ ਸੁਣ ਭਾਈ, ਜੇ ਤਾਂ ਮੇਰੀ ਕੱਲੀ ਦੀ ਲੜਾਈ ਹੁੰਦੀ ਤਾਂ ਮੈਂ ਜਮਾਂ ਨਹੀਂ ਸੀ ਰਾਜੀਨਾਮਾ ਕਰਦੀ। ਹੁਣ ਗੱਲ ਮੇਰੇ ਮੁੰਡੇ ਤੇ ਆ ਗਈ, ਮੈਂ ਆਖਿਆ ਭਾਈ ਕਿਤੇ ਹਰਖ ਦਾ ਮਾਰਿਆ ਹੋਰ ਨਾ ਜਵਾਕ ਨਰਕ 'ਚ ਡਿੱਗ ਪਏ, ਫਿਰ ਮੈਂ ਕੀ ਕਰੂੰਗੀ? ਫਿਰ ਲੋਕ ਆਏ ਕਹਿਣਗੇ ਵੀ ਮਾਂ ਨੇ ਮਰਵਾਤਾ।
ਮੇਰੀ ਗੱਲ ਸੁਣ, ਤੈਨੂੰ ਮੈਂ ਗੱਲ ਦੱਸਾਂ ਭਾਈ, ਇਹਦੇ ਕੋਲ ਤਾਂ ਮੈਂ ਗੱਲ ਕੀਤੀ ਨਹੀਂ ਹੈ। ਮੈਨੂੰ ਮਿਲਿਆ ਸੀ ਲਾਡੀ ਹੁਣ।
ਅੱਛਾ।
ਮੈਂ ਖੇਤ ਜਾਂਦਾ ਸੀ, ਮੈਨੂੰ ਲਾਡੀ ਮਿਲਿਆ ਉੱਥੇ।
ਹਾਂ।
ਲਾਡੀ ਮੈਨੂੰ ਉੱਥੇ ਰਾਹ ਦੇ ਵਿੱਚ ਬੋਲਦਾ, ਪੈਰ ਨਾ ਧਰ ਲਈ ਖੇਤ 'ਚ, ਲੱਤਾਂ ਤੋੜ ਦੂੰ ਕਹਿੰਦਾ ਮੈਂ, ਹੈਂ।
ਹਾਂ, ਲੈ ਵੇਖ ਲਾ।
ਤੇ ਮੈਂ ਕਿਹਾ ਵੀ ਕਿਉਂ ਤੂੰ ਮੈਂ ਲੱਤਾਂ ਕਿਵੇਂ ਤੋੜੇਗਾ? ਕਹਿੰਦਾ ਮੇਰਾ ਹਿੱਸਾ ਗਾ।
ਹੂੰ।
ਮੈਂ ਕਿਹਾ ਤੇਰਾ ਹਿੱਸਾ ਗਾ, ਤੈਨੂੰ ਜਦੋਂ ਆਖਤਾ ਉੱਪਰਲੇ 3 ਕਿੱਲੇ ਵਾਹੀ ਚੱਲ। ਕਿਉਂ ਆ ਕਿ ਮੇਰਾ 7 ਦੇ 7 ਕਿੱਲੇ ਆ। ਵੀ ਮੈਨੂੰ ਤਾਂ ਉਹ ਐਂ ਕਰ ਗਿਆ, ਮੈਂ ਤੈਨੂੰ ਦੱਸਾਂ ਗੱਲ, ਮੈਂ ਤੈਨੂੰ ਤਾਈਓ ਆ ਗਿਆ, ਤੂੰ ਮੈਨੂੰ ਕਹਿੰਦੀ ਵੀ ਤੈਨੂੰ ਬੁਖਾਰ ਕਿਵੇਂ ਚੜ ਗਿਆ।
ਇਹ ਤਾਂ ਕਾਰਾ ਕਰਵਾ ਕੇ ਛੱਡੂ।
ਇਹ ਮੈਨੂੰ ਐਂ ਆ ਵੀ ਮੈਨੂੰ ਤਾਂ ਇਹ ਡਰ ਹੋਇਆ ਪਿਆ ਵੀ ਪਤਾ ਨਹੀਂ ਤਾਂ ਜਾਂ ਤਾਂ ਮੈਨੂੰ ਨਾ ਕੁਛ ਕਰਦੇ ਤੇ ਜਾਂ ਇਹਨੂੰ ਨਾ ਕੁਛ ਕਰਦੇ।
ਲੈ ਉਹ ਤਾਂ ਹਜੇ ਵੀ ਸਾਡੇ ਜੜਾਂ ਨੂੰ ਦਾਤੀਆਂ ਵਾਹੁੰਦੇ ਆ,
ਉਹ
ਉਹ ਤਾਂ ਐਂ ਕਾਲਰ ਚੜਾ ਚੜਾ ਕੇ ਗੱਲ ਕਰੇ ਮੇਰੇ ਨਾਲ, ਐਂ ਕਾਲਰ ਫੋਨ ਤੇ ਕਿਸੇ ਨਾਲ ਗੱਲ ਕਰੀ ਜਾਂਦਾ ਸੀ, ਕਹਿੰਦਾ ਦੇਖਿਆ ਫਿਰ ਜੱਟ ਦੀ ਪਹੁੰਚ ਲੈ।
ਤੁਸੀਂ ਉਹਨਾਂ ਨਾਲ ਫੈਸਲੇ ਨਿਬੇੜਦੇ ਫਿਰਦੇ। ਲੈ
ਤੂੰ ਮੇਰੀ ਗੱਲ ਸੁਣ, ਤੂੰ ਵੀ ਸਰਪੰਚ ਨੂੰ ਦੇ ਲਾਂਭਾ, ਫਿਰ ਆਪੇ ਉਹਦੇ ਕੰਨ ਖਿੱਚੂਗਾ ਵੀ ਭਾਈ ਦੇਖ ਪਹਿਲਾਂ ਲੜਾਈ ਤਾਂ ਉਹਨਾਂ ਨਾਲ ਕਰਾਈ ਸਾਡੀ ਬੰਤੋ ਕਹਿ ਨਾਲ, ਤੇ ਹੁਣ ਇਹ ਹਟਦਾ ਨੀ ਪੰਗੇ ਲੈਣੋਂ। ਆਪੇ ਸਮਝਾਊਗਾ ਸਰਪੰਚ ਉਹਨੂੰ। ਲੜਾਈ ਦੇ ਵਿੱਚੋਂ ਕੀ ਖੱਟਾਂਗੇ ਆਪਾਂ, ਅੱਗੇ ਕੀ ਖੱਟ ਲਿਆ।
ਇਹ ਤਾਂ ਮੈਂ ਸੋਚੀ ਜਾਂਦਾ, ਮੈਂ ਤਾਂ ਹੀ ਤਾਂ ਮੈਂ ਤਾਂ ਨਾ ਭੈਣੇ ਅੱਕ ਕੇ ਇਹ ਗੱਲ ਕਹਿਤੀ, ਮੈਂ ਕਿਹਾ ਵੀ ਊਂ ਮੇਰਾ ਜੀਅ ਨਹੀਂ ਸੀ ਕਰਦਾ ਆਪਦਾ ਇਹ ਗੱਲ ਜੰਮਣ ਭੋਏ ਛੱਡਣ ਨੂੰ। ਮੈਂ ਕਿਹਾ ਵੀ ਆਪਾਂ ਐਂ ਕਰਦੇ ਰਣਜੀਤ ਕੌਰਾ ਵੇਚ ਵੱਟ ਕੇ ਮੈਂ ਆਪਾਂ ਸ਼ਹਿਰ ਵਗ ਜਾਂਦੇ, ਉੱਥੇ ਰਹਿਣ ਲੱਗ ਜਾਂਦੇ, ਪਿੰਡ ਛੱਡ ਹੀ ਦਿੰਨੇ ਆ ਇੱਥੋਂ ਉਹਨਾਂ ਦੇ ਪੂਰਾ।
ਲਾਡੀ ਬੋਲਦਾ ਨਹੀਂ ਸੀ, ਇਹ ਤੁਹਾਡਾ ਸਿਰ ਚੜਾਇਆ ਬੋਲਦਾ। ਜੇ ਤੁਸੀਂ ਫੈਸਲਾ ਛੇਤੀ ਨਿਬੇੜ ਲਿਆ ਤੇ ਉਹ ਅੱਜ ਇਹਨੂੰ ਇੰਨੀਆਂ ਗੱਲਾਂ ਸੁਣਾ ਗਿਆ।
ਉਹਨੂੰ ਐ ਹੋ ਗਿਆ ਵੀ ਲੈ ਹੁਣ ਮੇਰਾ ਕੀ ਕਰਤਾ, ਮੈਂ ਡਾਂਗ ਮਾਰਤੀ ਸਿਰ ਦੇ ਵਿੱਚ, ਕੱਲ ਨੂੰ ਇਹਦਾ ਕੁਛ ਕਰ ਦੂੰਗਾ, ਫਿਰ ਵੀ ਮੇਰੀ ਤਾਂ ਮਾਂ ਤੇ ਸਾਰੇ ਨਾਲ ਖੜੇ ਹੋਏ ਆ।
ਗੱਲ ਤਾਂ ਫਿਰ ਉਹੀ ਹੈ ਨਾ, ਹੁਣ ਉਹ ਸਿਆਣਿਆਂ ਦੀਆਂ ਗੱਲਾਂ ਨੀ ਨਾ ਸਮਝਦੇ ਨਿਆਣੇ, ਵੀ ਉਹੀ ਗੱਲ ਕਿਹੜੀ ਗੱਲ ਨੂੰ ਰਾਜੀ ਬੰਦਾ ਕਰਿਆ।
ਹੈਂ।
ਮੈਂ ਰਾਜੀ ਬੰਦਾ ਕਰਿਆ ਵੀ ਚੱਲ ਜਵਾਕਾਂ ਨਾਲ ਬੈਰ ਨਾ ਪੈ ਜੇ, ਮੈਂ ਤਾਂ ਜਿਹੜੀ ਸੱਟ ਵੱਜ ਗਈ ਸਿਰ 'ਚ ਵੱਜ ਗਈ, ਚੱਲ ਕੋਈ ਨੀ, ਤਾਂ ਕਰਕੇ ਭਾਈ ਮੈਂ ਹੰਗਾਰਾ ਭਰਤਾ। ਨਹੀਂ ਉਹ ਤਾਂ ਦਾਵਾ ਕਰਦਾ ਸੀ, ਪਹਿਲਾਂ ਤਾਂ ਉਹਨੂੰ ਦਾਵਾ ਨੀ ਕਰਨ ਦਿੱਤਾ, ਸਰਪੰਚਾਂ ਨੇ ਮੂਹਰੇ ਹੋ ਗਏ।
ਫੇਰ ਕੋਈ ਗੱਲ ਸਿਰੇ ਨਹੀਂ ਲੱਗਣ ਦਿੱਤੀ, ਫੇਰ ਰਾਜੀ ਬੰਦੇ ਨੂੰ ਆ ਬੈਠੇ। ਫੇਰ ਦੱਸ ਹੁਣ ਅਸੀਂ ਕੀ ਕਰਗੇ?
ਮੈਂ ਤਾਂ ਬਿੰਦਰ ਨੂੰ ਇਸ ਗੱਲ ਕਰਕੇ ਮੈਂ ਤਾਂ ਬਿੰਦਰ ਨੂੰ ਵੀ ਕਹੀ ਗੱਲ, ਮੈਂ ਕਿਹਾ ਭਾਈ ਤੂੰ ਭੈਣੇ ਜਾ ਕੇ ਵਿੱਚ ਬੈਠ ਗਈ ਆ, ਤੈਨੂੰ ਇੰਨਾ ਤਾਂ ਪਤਾ ਹੋਣਾ ਚਾਹੀਦਾ ਵੀ ਮੇਰੇ ਭਰਾ ਨਾਲੇ ਕੀ ਕੁਛ ਕਰੀ ਜਾਂਦੇ ਆ।
ਚੱਲ ਭਾਈ।
ਫਿਰ ਉਹ ਤਾਂ ਬਿੰਦਰ ਨੂੰ ਸੋਚਣਾ ਚਾਹੀਦਾ ਸੀ ਨਾ।
ਹਾਂ, ਅਕੇ ਨਾ ਬਾਈ ਮੈਂ ਕੀ ਕਰਾਂ, ਸੁਖਪਾਲ ਅੰਦਰ ਵਾੜ ਕੇ ਮੇਰੇ ਪੈਰਾਂ 'ਚ ਚੁੰਨੀ ਧਰਤੀ, ਬਹੂ ਤਾਂ ਬੋਲੇ, ਮੁੰਡਾ ਤਾਂ ਮਿੰਨਤਾਂ ਕਰਨ ਲੱਗ ਗਿਆ, ਕਹਿੰਦੀ ਮੈਥੋਂ ਤਾਂ ਦੇਖਿਆ ਨਹੀਂ ਗਿਆ ਵੀ ਚਲ ਉਹੀ ਗੱਲ ਮੇਰੇ ਭਰਾ ਦੀ ਔਲਾਦ ਹੈ।
ਹੂੰ।
ਹੈਂ, ਮੈਂ ਕਿਹਾ ਭੈਣੇ ਤੂੰ ਐਂ ਵੀ ਤਾਂ ਦੇਖ, ਚੱਲ ਮੈਂ ਨਹੀਂ ਕਹਿੰਦਾ ਵੀ ਤੇਥੋਂ ਦੇਖਿਆ ਨਹੀਂ ਗਿਆ, ਮਿੰਨਤਾਂ ਕਰ ਲਈਆਂ, ਕਰ ਲਈਆਂ ਹੋਣਗੀਆਂ, ਸੁਖਪਾਲ ਤਾਂ ਖੇਖਣਬਾਜੀ ਹੈ।
ਉਹ ਭਾਈ। ਹੂੰ।
ਹਾਂ, ਬੜੇ ਆਉਂਦੇ ਸੀ ਇਹਨੂੰ।
ਹਾਂ।
ਓਏ ਉਹਨਾਂ ਨੂੰ ਪਤਾ ਸੀ ਵੀ ਹੁਣ ਸਾਡੇ ਤੇ ਉਲਟੀ ਪਊ ਭਾਈ, ਤਾਂਹੀਓ ਪੈਰੀ ਹੱਥ ਲਾਏ ਐ।
ਹੂੰ।
ਤੇਰੇ ਨਾਲ ਲਾ ਤੇ ਆ ਕੇ ਉਹਨਾਂ ਨੇ, ਗੱਲ ਤਾਂ ਫਿਰ ਉਹੀ ਐ।
ਹਾਂ,
ਹਾਂ, ਡਰਦੇ ਸੀਗੇ।
ਫਿਰ ਤਾਂ ਹੀ ਜੇ ਡਰਦੇ ਸੀ ਤਾਂ ਹੀ ਅਸੀਂ ਕਹਿੰਦੇ ਸੀ ਵੀ ਭਾਈ ਛੇਤੀ ਨਾ ਹਜੇ ਕੋਈ ਫੈਸਲਾ ਨਿਬੇੜੇ।
ਚੱਲ ਤੂੰ ਹੁਣ ਐਵੇਂ ਨਾ ਗੁੱਸਾ ਕਰੀ, ਚੱਲ ਤੂੰ ਜਿਹੜਾ ਭਾਈ ਆਪਦਾ ਕੋਈ ਉਹੀ ਗੱਲ ਆਪਦਾ ਨਿਬੇੜ ਰੌਲਾ, ਮੈਨੂੰ ਛੱਡੋ ਸੰਨ ਚ, ਹੋਰ ਕੀ ਹੈ, ਮੇਰੇ ਪਿੱਛੇ ਨਾ ਐਵੇਂ ਬੈਰ ਖੜਾ ਕਰੋ ਤੁਸੀਂ। ਤੁਸੀਂ ਆਪਦੀ ਗੱਲ ਜ਼ਮੀਨ ਵਾਲੀ, ਘਰ ਬਾਰ ਵਾਲੀ, ਉਹ ਆਪਦੀ ਨਿਬੇੜਾ ਤਵੇੜਾ ਕਰ ਲਓ ਇਹਨਾਂ ਨਾਲ।
ਨਾ ਨਵੇੜਾ ਤਵੇੜਾ ਬਸ ਕੀ ਹੈਗਾ ਵੀ ਮੈਂ ਤਾਂ ਹੁਣ ਦੇਖਦਾ ਕਰਦਾਗਾ ਕੋਈ ਹੱਲ ਇਹਨਾਂ ਨਾਲ, ਇੱਕ ਵਾਰੀ ਪੁੱਛਣਾਗਾ ਵੀ ਭਾਈ ਦੱਸੋ ਕਿਵੇਂ ਕਰਨਾਗਾ, ਠੀਕ ਹੈ ਨਾ? ਵੀ ਜਾਂ ਤਾਂ ਵੀ ਆਪਦਾ ਕਿਸ਼ਤਾਂ ਕੁਸ਼ਤਾਂ ਆਪਦੀਆਂ ਆਪੇ ਭਰੋ, ਨਾ ਭਰੋ ਮੇਰੇ ਤੋਂ ਤਾਂ ਆਪਦੀ ਮੇਰੇ ਸਾਈਨ ਕਰਾ ਕੇ ਮੇਰਾ ਨਾਂ ਕਟਾ ਦਿਓ ਉੱਥੋਂ।
ਹਾਂ, ਸਹੀ ਗੱਲ ਹੈ ਫਿਰ।
ਸਿੱਧੀ
ਹੋਰ ਵੀ ਆਪਦਾ ਅਸੀਂ ਤਾਂ ਨਾ ਤਾਂ ਉਹੀ ਗੱਲ ਆ, ਸਾਨੂੰ ਤਾਂ ਰੋਟੀ ਖਾਣੀ ਨਹੀਂ ਮਿਲਦੀ ਕੰਜਰ ਕਲੇਸ਼ ਚੋਂ।
ਰੋਟੀ ਖਾਣੀ ਕਿੱਥੋਂ ਮਿਲਦੀ ਹੈ, ਨਾਲ ਤਾਂ ਆ ਕੇ ਬੈਠੇ ਤਾਂ ਡੰਗਰਾਂ ਚੋਂ, ਤੇ ਉਹ ਕੋਠੀ ਦਾ ਸਿਰ ਕਰਜ਼ਾ ਸਾਰਾ ਪਿਆ ਪਿਆ, ਤੇ
ਹੂੰ।
ਕੋਠੀ ਦਾ ਕੀ ਫੋਨ ਕਰੀ ਜਾਵੇ, ਹਾਂ ਹਾਂ ਮੈਂ ਦੱਸ ਦੂੰਗਾ ਬਾਈ ਕੋਈ ਗੱਲ ਨਹੀਂ, ਗੱਡੀ ਤੇ ਤੁਸੀਂ ਆ ਜਿਓ ਪੰਜ ਸੱਤ ਜਾਣੇ 10 ਜਾਣੇ, ਉਹ ਬਾਈ ਬੇਫਿਕਰ ਰਹਿ ਪਾਰਟੀ ਕਰੂੰਗਾ।
ਨਾਲੇ ਉੱਥੇ ਬਹਿਣ ਦਾ ਹੁਕਮ ਨਹੀਂ।
ਲੈ ਦੱਸ।
ਐਂ ਗੱਲਾਂ ਕਰਦਾ ਵੀ ਮੇਰੇ ਤੇ ਬੰਦੇ ਲਿਆ ਕੇ ਵੀ ਭਾਈ ਪਤਾ ਨਹੀਂ ਇਹ ਇਹਨੂੰ ਅਸੀਂ ਢਾਹ ਲਾਂਗੇ।
ਹੂੰ।
ਕੋਈ ਨਾ, ਐ ਕੁਛ ਨਹੀਂ ਹੁੰਦਾ, ਤੂੰ ਵੀ ਨਾ ਐਵੇਂ ਦਿਲ ਸਿੱਟ ਕੇ ਬੈਠ।
ਹੈਂ, ਨਾ ਦਿਲ ਦੁਲ ਨਹੀਂ ਮੈਂ ਸਿੱਟਦਾ, ਮੈਂ ਤੈਨੂੰ
ਹਾਂ,
ਹਾਂ।
ਦੱਸਾਂ ਗੱਲ, ਜਾਂ ਤਾਂ ਮਰ ਜੂ ਜਾਂ ਮਾਰ ਦੂੰ, ਫਿਰ ਐ ਗੱਲ ਨਹੀਂ ਹੈਗੀ।
ਫਿਰ ਹੁਣ ਭਾਈ ਬੁਲਾ ਕੇ ਹੀ ਛੱਡੂਗਾ।
ਹਾਂ,
ਹਾਂ।
ਹੁਣ ਤੱਕ ਤਾਂ ਸਿਆਣਾ ਬੰਦਾ ਸੋਚ ਲੈਂਦਾ ਵੀ ਜਵਾਕ ਹੈ।
ਵੀ ਮੈਂ ਸੁਣਾਉਂਦਾ ਸੀ ਮੈਨੂੰ ਫੋਨ ਤੇ ਜਾਣ ਕੇ ਵੀ ਪਤਾ ਨਹੀਂ ਸ਼ਾਇਦ ਮੈਂ ਹੀ ਤਾਬਾ ਪਾ ਲੂੰਗਾ, ਫੋਨ ਤੇ ਗੱਲਾਂ ਤਾਂ ਕਿਸੇ ਹੋਰ ਨਾਲ ਕਰੇ ਤੇ ਸੁਣਾਵੇ ਮੈਨੂੰ।
ਆਹੋ। ਨਾ।
ਆਹੋ, ਫਿਰ ਜਾਣ ਕੇ ਸੁਣਾਉਂਦਾ ਸੀ ਵੀ ਇਹ ਹੁਣ ਕਿਹਨਾਂ ਦੀ ਚੱਲਣੀ ਐ। ਇਹ ਸੀਗੇ ਦੋਨੇ ਮਾਂ ਪੁੱਤ ਆਪਣੇ ਨਾਲ, ਇਹ ਵੀ ਹੁਣ ਕਿਨਾਰਾ ਕਰ ਗਏ ਸੀ ਜਦੋਂ ਨਿਬੇੜ ਲਈ, ਅਗਲੇ ਨੂੰ ਐ ਹੋ ਗਿਆ ਵੀ ਸਾਡੇ ਪੱਖ 'ਚ ਆ ਹੁਣ।
ਹੁਣ ਬਾਹਲੀ ਗੱਲ ਕੀ ਹੈ, ਕੁਲਦੀਪ ਤਾਂ ਮੈਨੂੰ ਬਾਹਰ ਨਹੀਂ ਨਿਕਲ ਦਿੰਦਾ, ਕਹਿੰਦਾ ਜੇ ਫੇਰ ਜਾਏਂਗੀ ਫੇਰ ਤੂੰ ਉਹਨਾਂ ਦੇ ਘਰੇ ਵਗ ਜਾਏਂਗੀ, ਫੇਰ ਲੜਾਈ ਵਿੱਢੇਂਗੀ।
ਲੈ।
ਮੈਂ ਤਾਂ ਹੁਣ ਘਰੇ ਹੈ ਨਹੀਂ ਸੀ
ਲੋੜ ਹੀ ਨਹੀਂ
ਨਾ ਸਾਡੇ ਪਿੱਛੇ ਕਾਹਤੋਂ
ਤਾਂ ਤੇਰੇ ਨਾਲ ਆ ਗਈ।
ਨਾ ਭਈ ਅਸੀਂ ਤਾਂ ਤੈਨੂੰ
ਲੜਾਈ ਲੈਣੀ।
ਹਾਂ,
ਐਂ ਕਹਿੰਦੇ ਆ ਵੀ ਭਾਈ ਆਪਦੇ ਘਰ ਬਾਰੇ ਦੇਖ, ਸਾਨੂੰ ਤਾਂ ਕੋਈ ਉਹ ਨਹੀਂ ਭਾਈ।
ਹਾਂ,
ਹਾਂ ਗੁੱਸਾ ਗਿਲਾ ਜ਼ਰੂਰ ਸੀਗਾ ਭਾਈ, ਮੈਂ ਤੈਨੂੰ ਜਿਹੜੀ ਗੱਲ
ਇਹ ਤਾਂ ਕਲਪਨਾ ਕਰ ਕਰਕੇ ਤਾਪ ਚੜਾਈ।
ਚੱਲ ਕੋਈ ਨਾ, ਐਵੇਂ ਨਾ ਕਲਪਨਾ ਕਰ, ਕਲਪਨਾ ਕਾਹਤੋਂ ਕਰਦਾ ਤੂੰ? ਆਪਦਾ ਦੇਖ ਘਰ ਦੇਖ ਆਪਦਾ, ਕਿਵੇਂ ਤੈਨੂੰ ਲੋਟ ਲੱਗਦਾ। ਮੇਰਾ ਕੀ ਹੈ, ਮੈਂ ਤਾਂ ਤੁਹਾਡੇ ਮੰਗ ਰਹੀ ਆ।
ਚੱਲ ਬਹਿ ਜਾਓ, ਕੋਈ ਨਾ ਚਾਹ ਬਣਾ ਕੇ ਲਿਆਉਂਦੀ।
ਨਹੀਂ, ਚਾਹ ਨਹੀਂ ਮੈਂ ਪੀਂਦੀ, ਜਾਣੀ ਆ,
ਚਾਹ ਦੀ ਘੁੱਟ ਬਣਾ ਲਾ।
ਬਣਾਉਂਦੀ
ਕੁਲਦੀਪ ਆ ਜਾਊਗਾ।
ਨਹੀਂ ਭੈਣੇ ਤੂੰ ਚਾਹ ਤਾਂ ਪੀ ਕੇ ਜਾਈਂ।
ਨਹੀਂ, ਮੈਂ ਕਿਹਾ ਚਾਹ ਨਹੀਂ ਮੈਂ ਪੀਂਦੀ, ਮੈਂ ਬਣਾ ਲਈ ਸੀ ਚਾਹ ਜਦੋਂ ਇਹ ਗਈ ਉਦੋਂ ਪੀ ਕੇ ਆਈਆਂ ਸੀ। ਚੱਲ ਕੋਈ ਨੀ, ਦਵਾਈ ਦਵੂਈ ਲੈ ਲਾ।
ਉਹ ਕਹਿੰਦੀ ਭਾਂਡੇ ਭੁੰਡੇ ਜੇ ਕਹਿੰਦੀ ਉੱਧਰ ਪਏ ਸੀ, ਮੈਂ ਚੱਕ ਚੱਕ
ਹੋਰ ਬਹਿ ਜਾਓ,
ਹਾਂ
ਲਿਆਵਾਂ ਕਹਿੰਦੀ।
ਲਿਆਉਣੀ ਆ।
ਹਾਂ, ਭਾਂਡੇ ਉਧਰ ਸੀਗੇ, ਉਹ ਫਿਰ ਰੋਟੀ ਰੂਟੀ ਫੜਾਉਂਦੀਆਂ ਰਹੀਆਂ ਨਾ ਉਦੋਂ ਮੈਨੂੰ, ਉਦੋਂ ਦੇ ਸੀਗੇ, ਹਜੇ ਇੱਕ ਦੋ ਹੋਰ ਵੀ ਹੋਣਗੇ, ਮੈਂ ਦੇਖ ਕੇ ਫੜਾਉਂਗੀ ਫਿਰ।
ਹਮ, ਤੇ ਕੀ ਫਿਰ ਹੁਣ ਕੀ ਕਹਿੰਦੇ ਸੀ, ਕੀ ਗੱਲਬਾਤ ਹੋਈ ਸੀ?
ਕੋਈ ਗੱਲਬਾਤ ਨਹੀਂ ਹੋਈ, ਬਸ ਰਾਜੀਨਾਮਾ ਕਰ ਲਿਆ।
ਹਾਂ। ਹਮ।
ਹੁਣ ਵੇਖੋ ਭਾਈ, ਹੁਣ ਹਜੇ ਹੋਰ ਤਾਂ ਗੱਲ ਕੋਈ ਮੈਂ ਸੁਣੀ ਨਹੀਂ।
ਨਾ ਭਾਈ ਕੋਈ ਵੀ ਮਤਲਬ ਤੈਨੂੰ ਕੋਈ 4 ਰੁਪਈਏ ਵੀ ਵਗੈਰਾ ਵੀ ਦਿੱਤੇ ਆ?
4 ਰੁਪਏ ਮੈਨੂੰ ਕਿਹੜੇ ਦੇਣੇ ਸੀ ਭਾਣ ਉਹਨਾਂ ਨੇ, ਕੁਛ ਨੀ ਦਿੱਤਾ ਮੈਨੂੰ ਤਾਂ।
ਹਾਂ,
ਬਸ ਉਹ ਕੁੜੀਆਂ ਉਹੀ ਗੱਲ ਵੀ ਆਪਣੀਆਂ ਬਾਹਲੀਆਂ ਸਿਆਣੀਆਂ ਫਿਰ ਉੱਤੋਂ ਦੀ ਪੈ ਗਈਆਂ।
ਇਹ ਇਕੱਠੀਆਂ ਰਹੀਆਂ ਸਾਰੇ।
ਹਾਂ, ਭਰੱਪੇ ਦਿਖਾਉਂਦੀਆਂ ਨੇ ਇਹ।
ਹਾਂ, ਬਸ ਗੱਲ ਤਾਂ ਇਹੀ ਹੋ ਗਈ ਨਾ।
ਹਾਂ, ਇਹਨਾਂ ਨੂੰ ਐ ਸਾਡਾ ਸਹੇਲਪਣਾ ਟੁੱਟ ਜੂ ਜੇ ਇਹਨਾਂ ਦਾ ਵਰਤ ਵਰਤੇਵਾ ਘਟਦਾ ਤਾਂ।
ਹਾਂ,
ਹੈ ਐਂ ਗੱਲ ਐ। ਚੱਲ ਕੋਈ ਨੀ, ਮੈਂ ਜਾਨੀ ਆ, ਅੱਜ ਉਧਰ ਮਾਰ ਲਿਆ ਕਰ ਗੇੜਾ।
ਕੋਈ ਨਹੀਂ, ਆਉਂਗਾ ਦਵਾਈ ਲੈਣ।
ਆਹੋ, ਐਵੇਂ ਨਾ ਗੁੱਸੇ ਹੋ ਕੇ ਬੈਠਾ ਰਹਿ, ਮੇਰਾ ਕੋਈ ਗੁੱਸਾ ਗਿਲਾ ਨਹੀਂ ਤੁਹਾਡੇ ਨਾਲ।
ਜੀ ਚਾਹ ਪਾ ਦਾਂ ਤੁਹਾਨੂੰ?
ਉਹ ਕੋਈ ਨਹੀਂ, ਪੀ ਲੈਂਦੇ ਆ, ਰੱਖ ਦੇ ਇੱਥੇ ਯਾਰ।
ਕਿਉਂ, ਕੀ ਹੋ ਗਿਆ?
ਇਹ ਤਾਂ ਜੀ ਜਿਹਾ ਨਹੀਂ ਕਰਦਾ। ਉਹ ਰੋਣਾ ਦਾ ਕੀ ਆ, ਉਹ ਉੱਧਰੋਂ ਸੁਨੇਹਾ ਆਇਆ ਸੀ ਮਾਸੀ ਵਾਲੇ ਪਾਸਿਓਂ, ਉਹ ਮਨਿੰਦਰ ਦੀ ਮਾਂ ਬਿਮਾਰ ਹੋਈ ਪਈ ਆ।
ਹਾਂ ਅੱਛਾ, ਹਾਂ ਬਿਮਾਰ ਹੋ ਪਈ, ਮੈਨੂੰ ਵੀ ਦੱਸਦੀ ਸੀ ਮੰਮੀ, ਮੰਮੀ ਨਾਲ ਗੱਲ ਹੋਈ ਸੀ ਮੇਰੀ, ਕਹਿੰਦੀ ਭਾਬੀ ਗਈ ਹੋਈ ਆ ਉਧਰ ਪਤਾ ਲੈਣ।
ਹਾਂ, ਭਾਬੀ ਤਾਂ ਪਿੰਡੋਂ ਆ ਗਈ ਤੇ ਤੂੰ ਇੱਥੋਂ ਨਹੀਂ ਗਈ ਹੈ।
ਉਹ ਬਸ ਟਾਈਮ ਹੀ ਨੀ ਲੱਗਿਆ ਕੰਮਾਂ ਕਾਰਾਂ 'ਚ, ਮੇਰੇ ਤੋਂ ਜਾਇਆ ਹੀ ਨਹੀਂ ਗਿਆ।
ਕੰਮ ਕਰ ਕਿਹੜੇ ਆ ਤੈਨੂੰ ਕੀ ਭਾਈ ਗੱਲ ਆਣਾ ਮੈਂ ਤੈਨੇ ਦਾ ਵੀ ਰੋਟੀਆਂ ਨਹੀਂ ਤੇ ਤੂੰ ਆਇਆ ਵੀ ਚੁੱਲ੍ਹਾ ਨਹੀਂ ਵਿਹਲਾ ਹੁੰਦਾ ਤੇਰਾ।
ਉਹ ਕੁਛ ਤੁਸੀਂ ਨਹੀਂ ਸੀਗੇ ਘਰੇ, ਮੈਂ ਤਾਂ ਤਾਂ ਨਹੀਂ ਗਈ ਨਾ। ਆਪਾਂ ਦੋਨੇ ਵਗ ਜਾਂਗੇ।
ਤੂੰ ਤਾਂ ਬਥੇਰਾ ਤੁਰੀ ਫਿਰਦੀ ਆ ਹੈ, ਹੁਣ ਉਧਰ ਜਾਣ ਨੂੰ ਮੈਨੂੰ ਨਾਲ ਖਿੱਚਣਾ।
ਨਾ ਕਿੱਥੇ ਤੁਰੀ ਫਿਰਦੇ ਦੱਸਿਓ, ਮੈਂ ਕਿੱਥੇ ਜਾਨੀ ਆ?
ਤੂੰ ਰਹਿਣ ਦਿਆ ਕਰ, ਠੀਕ ਆ? ਤੂੰ ਸਿੱਧਾ ਕਹਿ ਦੇ ਵੀ ਭਾਈ ਮੇਰੇ ਧਿਆਨ 'ਚ ਨਹੀਂ ਸੀ ਗੱਲ, ਬਸ ਗੱਲ ਮੁੱਕੀ ਹੈ। ਹੁਣ ਬਹਾਨੇ ਬਣਾਈ ਜਾਂਦੀ ਆ।
ਲੈ ਚ ਧਿਆਨ ਵਾਲੀ ਕੀ ਗੱਲ ਹੈ? ਮੈਨੂੰ ਮੰਮੀ ਨੇ ਫੋਨ ਕੀਤਾ, ਮੰਮੀ ਕਹਿੰਦੀ ਫੋਨ ਤੇ ਪਤਾ ਲੈ ਲਈ ਭਾਈ, ਫੋਨ ਕਰਕੇ ਪੁੱਛ ਲਈ।
ਐ ਫੋਨਾਂ ਤੇ ਪਤੇ ਲਏ ਜਾਂਦੇ ਹੁੰਦੇ ਆ ਹੈ? ਪਹਿਲਾਂ ਥੋੜੀ ਬਦਨਾਮੀ ਕਰਾਤੀ ਤੁਸੀਂ।
ਨਾ ਅਸੀਂ ਕੀ ਬਦਨਾਮੀ ਕਰਾਤੀ?
ਹਾਂ, ਉਹਦਾ ਮੈਂ ਮੂਹਰੇ ਗੱਲ ਸਾਂਭੀ ਬੈਠਾ, ਨਹੀਂ ਕੋਈ ਕਸਰ ਰਹਿ ਗਈ ਸੀ ਟੁੱਟਣ ਵਾਲੀ।
ਤੇ ਤੁਹਾਡਾ ਹੀ ਹੱਕ ਹੈ ਗੱਲ ਸਾਂਭਣ ਦਾ, ਹੋਰ ਕੀ ਕਰੋਗੇ?
ਆਹੋ, ਮੈਂ ਤਾਂ
ਜੇ ਰਿਸ਼ਤਾ ਹੀ ਤੁਸੀਂ ਕਰਵਾਇਆ ਸੀ ਤਾਂ ਗੱਲ ਵੀ ਤੁਸੀਂ ਸਾਂਭੋਗੇ।
ਤੇ ਉਹ ਤਾਂ ਹੁਣ ਫਿਰ ਮੈਂ ਸਾਂਭੀ ਬੈਠਾ, ਤੁਸੀਂ ਤਾਂ ਨਹੀਂ ਕਸਰ ਛੱਡੀ ਸੀ ਕੋਈ? ਛੱਡੀ ਸੀ ਕੋਈ ਕਸਰ ਤੇਰੇ ਪੇਕਿਆਂ ਨੇ?
ਠੀਕ ਹੈ ਜੀ, ਸਾਡੀ ਗਲਤੀ ਆ, ਹਰ ਗੱਲ 'ਚ ਸਾਡੀ ਗਲਤੀ ਹੈ, ਠੀਕ ਹੈ, ਕੋਈ ਗੱਲ ਨਹੀਂ, ਕੱਲ ਮੈਂ ਪਤਾ ਲੈ ਆਉਂਗੀ ਜਾ ਕੇ। ਅੱਜ ਤਾਂ ਮੇਰੇ ਕੋਲ ਟਾਈਮ ਹੈ ਨਹੀਂ, ਕੱਪੜੇ ਜੇ ਧੋਣੇ ਆ ਮੈਂ ਤਾਂ।
ਉਹ ਅਗਲਾ ਐਂ ਕਹਿੰਦਾ ਹੁੰਦਾ, ਅਗਲਾ ਕਹਿੰਦਾ ਕੋਲੋਂ ਨਹੀਂ ਆਏ ਹੈ। ਮੇਰਾ ਤਾਂ ਨਹੀਂ ਟਾਈਮ ਲੱਗਿਆ, ਤੂੰ ਤਾਂ ਇਹਦੇ ਘਰੇ ਵਿਹਲੀ ਹੁੰਨੀ ਆ ਸਾਰਾ ਦਿਨ, ਮੰਜਾ ਤੋੜੀ ਜਾਂਦੀ ਆ।
ਤੇ ਫਿਰ ਤੂੰ ਆਹੋ ਵਿਹਲੀ ਹੁੰਦੀ ਆ, ਕੰਮ ਕਾਰ ਤਾਂ ਕੋਈ ਬਾਹਰੋਂ ਆ ਕੇ ਕਰਕੇ ਜਾਂਦਾ ਹਨਾ ਆਪਣਾ।
ਉਹ ਯਾਰ ਦੋ ਤਾਂ ਜਣੇ ਆ, ਕੀ ਕੰਮ ਕਰ ਹੈ? ਕੋਈ ਪਸ਼ੂ ਨਹੀਂ ਢਾਂਡਾ ਨਹੀਂ ਕੋਈ ਤੈਥੋਂ ਪਸ਼ੂ ਨਹੀਂ ਸਾਂਭਦਾ ਕੋਈ, ਆ ਘਰ ਦਾ ਵੀ ਨਹੀਂ ਹੁੰਦਾ ਹੁਣ ਫਿਰ।
ਤੇ ਉਹ ਚਾਹੇ ਦੋ ਜਣੇ, ਕੰਮ ਤਾਂ ਹੁੰਦੀ ਆ।
ਹੁੰਦਾ ਹੀ ਆ।
ਇੱਕ ਦਿਨ ਦਿਨ ਪਤਾ ਕਿੰਨੇ ਛੋਟੇ ਛੋਟੇ ਕੰਮ ਜਮੀ ਨੀ ਨਿਬੜਦਾ।
ਦਿਨ ਤਾਂ ਸਾਰੇ ਮੁਲਕ ਨੂੰ ਇੱਕੋ ਜਿਹੀ ਆ ਕਿ ਤੈਨੂੰ ਲੈ ਛੋਟੇ ਹੋ ਗਏ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਹੁਣੇ ਵਗ ਜਾ ਪਤਾ ਲੈਣ?
ਉਹ ਯਾਰ ਮੈਂ ਤਾਂ ਤੈਨੂੰ ਐਂ ਕਹਿਣਾ ਵੀ ਮਾੜਾ ਜਿਹਾ ਕੋਈ ਰੱਖ ਲਿਆ ਕਰ ਧਿਆਨ, ਜਿੱਥੇ ਆਉਣਾ ਜਾਣਾ ਜ਼ਰੂਰੀ ਹੁੰਦਾ ਨਾ ਉੱਥੇ ਪਹਿਲਾਂ ਜਾਈਦਾ ਹੁੰਦਾ ਹੈ।
ਠੀਕ ਹੈ ਜੀ,
ਦੁਖਦੇ ਸੁਖਦੇ ਤਾਂ ਖੜੀਦਾ ਹੁੰਦਾ ਅਗਲੇ ਦੇ।
ਚੱਲ ਕੋਈ ਨਾ, ਹੁਣ ਮੈਂ ਤੁਹਾਨੂੰ ਕਹੀ ਤੇ ਨੀ ਵੀ ਕੱਲ ਆਪਾਂ ਇਕੱਠੇ ਵਗ ਜਾਂਗੇ, ਤੁਸੀਂ ਵੀ ਚੱਲ ਪਿਓ ਮੇਰੇ ਨਾਲ, ਮੈਂ ਇਕੱਲੀ ਕਿੱਧਰ ਜਾਊਂਗੀ?
ਮੈਥੋਂ ਨੀ ਨਾਲ ਨੂਲ ਜਾਈਦਾ, ਮੈਂ ਤਾਂ ਤੇਰੇ ਨਾਲ ਪਲਾਂਘ ਤੁਰ ਕੇ ਨੀ ਰਾਜੀ।
ਕਿਉਂ ਨਾਲ ਹੋਰ ਕੌਣ ਜਾਊਗਾ? ਮੈਂ ਇਕੱਲੀ ਥੋੜੀ ਤੁਰੀ ਫਿਰਾਂ ਪਿੰਡ 'ਚ, ਅਗਲੇ ਆਖਣਾ ਇਕੱਲੀ ਤੁਰੀ ਫਿਰਦੀ ਐ ਲੈ।
ਓਏ ਆਪਦਾ ਪਿੰਡ ਆ ਯਾਰ, ਆਪਦਾ ਆਸ ਗੁਆਂਢ ਆ, ਜਾਵੜਾ ਤੂੰ ਹੈ।
ਨਾ ਮੈਨੂੰ ਐਂ ਦੱਸੋ, ਮਾਸੀ ਦਾ ਕੀ ਘਰ ਨਾਲ ਹੀ ਆਪਣੇ ਘਰ ਜਿਹੜਾ ਵਗ ਜਾ ਮੈਂ ਗਲੀ 'ਚ ਹੈ? ਉਹ ਇੰਨੀ ਦੂਰ ਆ ਮਾਸੀ ਦਾ ਘਰ, ਇਕੱਲੀ ਕਿੱਥੋਂ ਜਾਇਆ ਜਾਊਗਾ ਮੇਰੇ ਤੋਂ?
ਉਹ ਫਿਰ ਦੂਰ ਨੂੰ ਤੂੰ ਕਿਹੜਾ ਬੁੜੀ ਹੋ ਗਈ, ਕੋਈ ਗੱਲ ਨਹੀਂ, ਵੜ ਦੂੰ ਤੇਰਾ ਵੀ ਜੂੜ, ਮੈਂ ਤਾਰ ਦੂੰ ਤੈਨੂੰ ਜਾਂਦਾ ਹੋਇਆ, ਠੀਕ ਹੈ?
ਆਹੋ, ਤੁਸੀਂ ਨਾ ਪਤਾ ਲਈਓ, ਤੁਸੀਂ ਨਾ ਜਾਈਓ।
ਲੈ ਆਈ ਪਤਾ, ਮੈਂ ਤਾਂ ਯਾਰ ਜਾ ਹੀ ਆਉਂਗਾ, ਰੌਲਾ ਤਾਂ ਤੇਰਾ ਹੈਗਾ।
ਹਾਂ, ਫਿਰ ਮੇਰੇ ਨਾਲ ਜਾਣ ਦੀ ਕੀ ਪ੍ਰੋਬਲਮ ਹੈ? ਮੇਰੇ ਨਾਲ ਕਿਉਂ ਨਹੀਂ ਜਾਂਦੇ?
ਉਹ ਯਾਰ ਨਹੀਂ ਜਾਂਦਾ ਵਾ, ਮੈਨੂੰ ਨਹੀਂ ਚੰਗਾ ਲੱਗਦਾ ਮੈਨੂੰ, ਪਹਿਲਾਂ ਥੋੜੀ ਬਦਨਾਮੀ ਕਰਾਈ ਆ ਨਾ ਮੇਰੀ।
ਕਾਹਤੋਂ ਨਹੀਂ ਜਾਂਦੇ?
ਮੈਂ ਤਾਂ ਸਾਲ ਭਰ ਉੱਥੇ ਬੈਠੀ ਰਹੀ ਜਾ ਕੇ ਹੈ,
ਤੇ ਨਾਲ ਫਿਰ ਨਾਲ ਲਿਆਉਂਦੇ
ਤੇ ਫਿਰ ਮੈਂ ਤਾਂ ਗਿਆ ਹੀ ਨਹੀਂ ਸੀ, ਕਿਉਂ ਫੋਨ ਕਰਦੇ ਸੀ ਵੀ ਭਾਈ ਲੈ ਜਾ ਲੈ ਜਾ।
ਜਿੱਥੇ ਆਹੋ, ਲੈ ਜਾ ਲੈ ਜਾ, ਉਹ ਤਾਂ ਭਾਬੀ ਤੇ ਮਾਸੀ ਦੀ ਕਹੀ ਗਈ ਤਾਂ ਆਈ ਐ ਮੈਂ ਤਾਂ ਉਹਨਾਂ ਦੇ ਕਹਿਣ ਤੇ।
ਮੈਂ ਵੀ ਉਹਦੇ ਮੂੰਹ ਨੂੰ ਹੀ ਲਿਆਇਆ, ਮਨਿੰਦਰ ਦੀ ਮਾਂ ਦੇ ਮੂੰਹ ਨੂੰ ਹੀ ਲਿਆਇਆ ਤੈਨੂੰ, ਉਹਨੇ ਫੋਨ ਕਰਤਾ।
ਤੁਹਾਡਾ ਤੁਹਾਡਾ ਕਿਹੜਾ ਜੀ ਕਰਦਾ ਸੀ ਕਿ ਪਤਾ ਕਿਹੜੀ ਰੋਟੀਆਂ ਖਵਾਉਂਦੀ ਸੀ ਤੁਹਾਨੂੰ ਇੱਥੇ।
ਹਾਂ ਆਹੋ, ਮੈਂ ਤਾਂ ਰੋਜ਼ ਨਵੀਂ ਕਰਦਾ, ਮੈਂ ਤਾਂ ਜਾਬਾਂ ਨਾ ਕਟਾ ਲਈ, ਮੈਂ ਤੈਨੂੰ ਦੱਸਾਂ ਜ਼ਿਆਦੇ ਬੋਲਦੀ ਆ।
ਆਹੋ, ਆਹੀ ਕੁਛ ਕਹਿਣਾ ਆਉਂਦਾ, ਜਾਬਾ ਨਾ ਕਟਾ ਲਈ, ਕੁੱਟਣਾ ਹੀ ਜਾਣਦੇ ਹੋ, ਹੋਰ ਤੁਹਾਨੂੰ ਕੀ ਆਉਂਦਾ ਕਰਨਾ?
ਤੇ ਫਿਰ ਬੋਲਦੀ ਕਿਵੇਂ ਆ ਤੂੰ ਹੈ?
ਨਾ ਮੈਂ ਕੀ ਬੋਲੀ? ਮੈਂ ਤੁਹਾਨੂੰ ਇੰਨੇ ਹੀ ਕਿਹਾ ਵੀ ਕੋਈ ਨਾ ਮੈਂ ਕੱਲ ਜਾ ਆਉਂਗੀ, ਆਪਾਂ ਦੋਨੇ ਪਤਾ ਲੈ ਆਵਾਂਗੇ ਮਾਸੀ ਦਾ।
ਹਾਂ,
ਇਹ ਚ ਰੌਲਾ ਪਾਉਣ ਵਾਲੀ ਕੀ ਗੱਲ ਹੈ?
ਤੇ ਮੈਂ ਵੀ ਤੈਨੂੰ ਐਂ ਕਹਿਣਾ ਕਿ ਅੱਜ ਤੂੰ ਜਾ ਹੀ ਆਉਂਦੀ, ਸ਼ਰਮ ਨਹੀਂ ਆਉਂਦੀ ਤੈਨੂੰ ਹੈ? ਉਹਦੇ ਕਹਿਣ ਤੇ ਤਾਂ ਤੂੰ ਇੱਥੇ ਆਈ ਆ, ਤੈਨੂੰ ਲੈ ਕੇ ਆਇਆ ਮੈਂ, ਜੇ ਉਹ ਨਾ ਕਰਦੀ ਜਾਂਦਾ ਜੁੰਦਾ ਨਹੀਂ ਸੀ ਮੈਂ, ਬੈਠੀ ਰਹਿੰਦੀ ਭਾਵੇਂ ਸਾਰੀ ਉਮਰ ਉੱਥੇ।
ਆਹੋ, ਮੈਂ ਤਾਂ ਬੈਠੀ ਰਹਿੰਦੀ, ਮੈਂ ਤਾਂ ਬਿਠਾਈ ਲੈਂਦੇ ਹੋ ਤਾਂ ਘਰ ਦੇ। ਤੁਸੀਂ ਕਿਤੋਂ ਰੋਟੀਆਂ ਖਾਂਦੇ ਇੱਥੇ ਫਿਰਦੇ ਰਹਿੰਦੇ ਕੱਲੇ ਆਪਦੇ ਹੱਥ ਮਚਾਉਂਦੇ।
ਕੋਈ ਨਹੀਂ, ਮੈਂ ਤਾਂ ਹੋਰ ਕਰਾ ਲੂੰਗਾ, ਮੈਨੂੰ ਘਾਟਾ ਗਾ।
ਆਹੋ, ਆਹੀ ਕੁਛ ਹੈ, ਹੋਰ ਕਰਾ ਲੂੰਗਾ, ਡੋਲੇ ਕੇ ਆਈ ਹੋਈ ਜਾਂਦੇ ਆ।
ਤੂੰ ਵਗ ਜਾ ਅੰਦਰ ਯਾਰ, ਐਵੇਂ ਮੈਥੋਂ ਮੁੱਕੀਆਂ ਨਾ ਖਾਲੀ, ਜਾਂ ਵਗ ਜਾ, ਲੈ ਜਾ ਚਾਹ ਜੀ, ਮੈਂ ਤਾਂ ਪੀਣੀ ਵੀ ਨਹੀਂ।
ਜੇ ਨਾ ਨਾ, ਜੇ ਤੁਸੀਂ ਹੋਰ ਕਰਾਉਣ ਤਾਂ ਮੇਰਾ ਕਿਹੜਾ ਹੋਣਾ ਨਹੀਂ ਸੀ, ਮੇਰਾ ਵੀ ਹੋ ਹੀ ਜਾਂਦਾ।
ਜਾਂ ਵਗ ਜਾ, ਲੈ ਜਾ ਚਾਹ ਜੀ, ਐਵੇਂ ਮੈਥੋਂ ਕੁੱਟ ਖਾ ਲੇਗੀ।
ਨਾ ਪੀਓ, ਨਹੀਂ ਪੀਂਦੇ ਤਾਂ।
ਕਿਉਂ ਆ ਗਏ?
ਹਾਂ, ਛੱਡ ਗਿਆ ਸੀਗਾ ਡੈਡੀ ਆ ਕੇ।
ਕਦੋਂ ਕੁ ਭਾਗੇ?
ਹੋ ਗਿਆ ਘੰਟਾ ਕੁ ਉਹਨਾਂ ਨੂੰ ਤਾਂ ਗਿਆ ਨੂੰ।
ਮੈਨੂੰ ਡੀਕ ਲੈਂਦੇ, ਫੋਨ ਹੀ ਕਰ ਦਿੰਦੀ ਛੇਕੜੋਂ।
ਘੰਟਾ ਤਾਂ ਡਿੱਕੀ ਗਏ ਆ, ਤੁਸੀਂ ਪਤਾ ਨਹੀਂ ਕਿੱਧਰ ਵਗ ਗਏ।
ਹਾਂ।
ਨਾਲ ਤੁਹਾਨੂੰ ਕਿਹਾ ਤਾਂ ਸੀਗਾ ਵੀ ਹੱਥ ਨੇ ਆਵਾਂਗੇ ਅਸੀਂ।
ਉਹ ਯਾਰ ਮੈਂ ਤਾਂ ਘਰੇ ਹੀ ਸੀਗਾ। ਆ ਬੇਬੇ ਦੀ ਸੁਣ ਲਾ, ਮੈਂ ਤਾਂ ਕਿਸ਼ਤ ਭਰਨ ਗਿਆ ਸੀ ਕਿ ਕਿਸ਼ਤ ਭਰਿਆ ਜਾ ਕੇ।
ਹਾਂ, ਕਾਹਦੀ ਕਿਸ਼ਤ ਤੁਸੀਂ ਭਰਨਗੇ?
ਆ ਘਰ ਦੀ ਕਿਸ਼ਤ ਜਿਹੜਾ ਲੋਨ ਨਹੀਂ ਚੱਲੀ ਜਾਂਦਾ, ਉਹ ਭਰਨ ਗਿਆ ਸੀਗਾ। ਬੇਬੇ ਕਹਿੰਦੀ ਭਰ ਕੇ ਆ, ਜ਼ਰੂਰੀ ਹੈ।
ਨਾ ਆਪਾਂ ਕਾਹਤੋਂ ਕਿਸ਼ਤ ਭਰ ਰਹੇ ਆ ਹੁਣ? ਥੋੜੀਆਂ ਉਹੀ ਗੱਲਾਂ ਫਿਰ ਹੈ ਆ ਕੁੱਟ ਕਟਹਿਰਾ ਕਰਕੇ ਕਿਸ਼ਤਾਂ ਹੁਣ ਆਪ ਭਰਦੇ ਫਿਰਦੇ ਹੋ।
ਓ ਯਾਰ ਆਪ ਕਦੋਂ ਭਰੀ ਐ?
ਹਾਂ,
ਬੇਬੇ ਕੋਲੇ ਚਾਚਾ ਪੈਸੇ ਫੜਾ ਗਿਆ ਸੀ, ਪਤਾ ਨਹੀਂ ਕਿਸੇ ਦੇ ਹੱਥ ਭੇਜੇ ਸੀਗੇ। ਬੇਬੇ ਮੈਨੂੰ ਕਹਿੰਦੀ ਤੂੰ ਐਂ ਕਰ ਵੀ ਜਾ, ਪੈਸੇ ਲੱਗ ਜਾਣਗੇ, ਬਾਅਦ ਚ ਕਿਸ਼ਤ ਚੱਲ ਜੂਗੀ, ਠੀਕ ਹੈ। ਅਗਲੇ ਨੇ ਆਪਦੇ ਗਲੇ ਗੁਲਾਮਾਂ ਲਾਤਾ, ਠੀਕ ਹੈ, ਆਪਾਂ ਨੂੰ ਤਾਂ ਹੁਣ ਭਰਨੀ ਪਊਗੀ ਕਿਸ਼ਤ, ਤਾਂ ਕਰਕੇ ਜਾ ਵੜਿਆ। ਕੋਈ ਨਾ ਤੂੰ ਐਵੇਂ ਘਾਬਰ ਨਾ, ਬੇਬੇ ਨੂੰ ਮੈਂ ਕਹਿਤਾ ਵੀ ਅੱਗੇ ਤੋਂ ਮੈਂ ਕਿਸ਼ਤ ਨਹੀਂ ਭਰ ਕੇ ਆਉਂਦਾ, ਸਿੱਧੀ ਜੀ ਗੱਲ ਹੈ, ਠੀਕ ਹੈ। ਉਹਦੇ ਸਿਰ ਖੇਤ ਤੇ ਲੋਨ ਹੋਇਆਗਾ, ਉਹਨੇ ਕਿਸ਼ਤ ਭਰਨੀ ਆ, ਉਹਨੂੰ ਡਰ ਆ ਉਹਦੀ ਜ਼ਮੀਨ ਦਾ।
ਉਹੀ ਤਾਂ ਗੱਲ, ਜੇ ਤੁਸੀਂ ਮੂਹਰੇ ਹੋ ਕਿਸ਼ਤਾਂ ਭਰੋਗੇ, ਬੈਂਕ ਵਾਲੇ ਤਾਂ ਤੁਹਾਨੂੰ ਆ ਆ ਕੇ ਕਹਿਣਗੇ ਵੀ ਹਰ ਇੱਕ ਵਾਰ ਇਹ ਕਿਸ਼ਤ ਭਰਦਾ, ਤੁਹਾਨੂੰ ਮੰਗਣਗੇ ਆਪੇ। ਟਲਦਾ ਵਿੱਚੋਂ ਉਹ ਚਲਾਕ ਆ, ਜਾਣ ਕੇ ਪੈਸੇ ਫੜਾ ਗਿਆ, ਕਿਸ਼ਤ ਵੀ ਆਪੇ ਭਰ ਕੇ ਆਉਣਗੇ, ਆਪੇ ਮੂਹਰੇ ਹੋਣਗੇ ਬੈਂਕ ਵਾਲਿਆਂ ਦੇ।
ਓ ਯਾਰ ਚੱਲ ਕੋਈ ਨਾ ਫਿਰ, ਜੇ ਇੱਕ ਵਾਰੀ ਟਲ ਜੂਗਾ, ਦੋ ਵਾਰੀ ਟਲ ਜੂਗਾ, ਤਿੰਨ ਵਾਰੀ ਟਲ ਜੂਗਾ, ਕਿੰਨਾ ਕੁ ਚਿਰ ਟਲੂਗਾ? 5 ਸਾਲ ਦਾ ਨਹੀਂ ਟਲ ਸਕਦਾ ਨਾ। ਆਪੇ ਬੈਂਕ ਵਾਲੇ ਗੱਲ ਚ ਅੰਗੂਠਾ ਦੇ ਦੇਣਗੇ ਉਹ।
ਮੰਮੀ, ਕਰਦੀ ਆ ਮੈਂ ਗੱਲ, ਖੜ ਜਾ।
ਉਹ ਮਾਤਾ ਨਾਲ ਕੀ ਗੱਲ ਕਰੇਗੀ?
ਲੋੜ ਕੀ ਸੀ ਕਿਸ਼ਤ ਫੜਨ ਦੀ ਚਾਚੇ ਤੋਂ? ਹੈ ਉਹ ਤਾਂ ਬੁਲਾ ਕੇ ਰਾਜੀ ਨਹੀਂ, ਤੂੰ ਉਹ ਕਿਸ਼ਤਾਂ ਫੜਦੀ ਫਿਰਦੀ ਆ ਉਹ ਤੋਂ।
ਕਰ ਲਾ ਫਿਰ ਆਪੇ।
ਪੁੱਠੇ ਕੰਮ ਕਰਦੀ ਆ ਮੰਮੀ ਵੀ।
ਆਪੇ ਕਰ ਲੈ ਫਿਰ ਗੱਲ।
ਨਾ ਕੀ ਲੋੜ ਸੀ ਚਾਚੇ ਤੋਂ ਕਿਸ਼ਤ ਫੜਨ ਦੀ? ਹੈ ਆਪੇ ਨੂੰ ਭਰ ਕੇ ਆ ਸਕਦਾ ਸੀ, ਇਹਨੂੰ ਕਿਉਂ ਭੇਜਦੀ ਆ?
ਓਹੋ ਚੱਲ ਕੋਈ ਨਾ, ਫਿਰ ਕੀ ਹੋ ਗਿਆ ਉਹਨੇ ਰੁਪਈਏ
ਮੰਮੀ ਉਹੀ ਗੱਲ ਹੋਈ, ਜਾਂ ਤਾਂ ਅਗਲਿਆਂ ਨੂੰ ਤੜਿੰਗ ਰਹੋ ਹੈ, ਫਿਰ ਹੁਣ ਹੁਣ ਉਹਨਾਂ ਨੂੰ ਬੋਲਣ ਵੀ ਲੱਗ ਗਏ।
ਇਹ ਮੈਂ ਬੋਲਦੀ ਕਾਹਦਾ ਐ, ਹੁਣ ਤਾਂ ਆਪ ਹੀ ਆ ਕੇ ਕਹਤਾ ਬਾਹਰ 'ਚ, ਕਹਿੰਦਾ ਕਿ ਚੱਲ ਲਾਡੀ ਨੂੰ ਕਹਿ ਦੇ ਵੀ ਕਿਸ਼ਤ ਭਰਿਆਊਗਾ ਤਾਂ।
ਤੇ ਤੂੰ ਕਿਹਾ ਨੀ ਵੀ ਲਾਡੀ ਵਿਹਲਾ ਨਹੀਂ ਹੈਗਾ?
ਤੁਸੀਂ ਤੂੰ ਉਹਨੂੰ ਐਂ ਕਹਿੰਦੀ ਸਿੱਧਾ ਸਿੱਧਾ ਕਿ ਲਾਡੀ ਕਿਹੜਾ ਤੇਰਾ ਜਵਾਕ ਆ ਵੀ ਤੇਰੇ ਆਖੇ ਲੱਗੇ, ਠੀਕ ਹੈ?
ਹੂੰ।
ਤੁਹਾਡੇ ਕੋਲੇ ਤਾਂ ਅਸੀਂ ਮਰ ਗਏ ਗਿਆ।
ਪੁੱਤ ਤੁਹਾਡਾ ਖਿਆਲ, ਲੈ, ਤੁਹਾਡਾ ਖਿਆਲ ਕੀ ਮੈਂ ਕਿਹਾ ਨਹੀਂ, ਮੈਂ ਵਾਧੂ ਕੁਛ ਸੁਣਾਇਆ।
ਹਾਂ ਹਾਂ,
ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਚੱਲ ਐਤਕੀ ਭਰਿਆਊ ਕਿਸ਼ਤ, ਗਾਹਾਂ ਨੂੰ ਆਪ ਹੀ ਭਰਿਆਊਂਗਾ।
ਮੇਰੀ ਗੱਲ ਸੁਣ ਮਾਂ, ਚਲਾਕ ਬਣਦਾ ਆਪਾਂ ਨੂੰ ਕਰਦਾ ਮੂਹਰੇ ਬੈਂਕ ਵਾਲਿਆਂ ਦੇ ਹੈ। ਜੇ ਕਿਸ਼ਤ ਆਪਾਂ ਭਰਦੇ ਫਿਰਾਂਗੇ, ਅਗਲੇ ਬੈਂਕ ਵਾਲੇ ਆਪਾਂ ਨੂੰ ਤੰਗ ਕਰਨਗੇ ਵੀ ਇਹੀ ਭਰਦਾ
ਉਹ ਹੁਣ
ਲੈ ਜਿਹਦੇ ਨਾਂ ਤੇ ਅਗਲਾ ਉਹਨੂੰ ਤੰਗ ਕਰੂਗਾ, ਆਪਾਂ ਨੂੰ ਕਿਉਂ ਤੰਗ ਕਰਨਗੇ?
ਕਿਸ਼ਤ।
ਤਾਂ ਹੀ ਤਾਂ ਤੈਨੂੰ ਮੈਂ ਕਹਿੰਦਾ ਵੀ ਆਪਾਂ ਨੂੰ ਜਾਣ ਦੀ ਵੀ ਲੋੜ ਨਹੀਂ ਅੱਗੇ ਤੋਂ, ਠੀਕ ਆ ਨਾ?
ਹੂੰ। ਅਗਲੇ ਪਤਾ ਕੀ ਇਹਨਾਂ ਦਾ ਐ ਨਹੀਂ ਪਤਾ ਮੰਮੀ, ਐਂ ਕਹਿੰਦੇ 3 ਲੱਖ ਰੁਪਏ ਮੈਂ ਫੜਾ ਕੇ ਆਇਆ ਸੁਖਪਾਲ ਨੂੰ ਤੇ ਮੁੜ ਕੇ ਮੁੱਕਰ ਗਈ, ਕੀ ਗੱਲ ਕੀ ਬਣਾ ਦੇਣੇ ਇਹ 3 ਲੱਖ ਦੀ ਹੈ?
ਮੁੱਕਰ ਗਈ। ਬਾਕੀ ਹੁਣ ਤਾਂ ਆਪਣੇ ਨਾਲ ਤੜੰਗ ਆਣਾ, ਇਹ ਗੱਲ ਤਾਂ ਕੁਝ ਵੀ ਕਰ ਸਕਦੇ ਇਹਨਾਂ ਦੇ ਤੇ
ਹਾਂ, ਕੋਈ ਗੱਲ ਵੀ
ਚੱਲ ਕੋਈ ਨਾ, ਤੁਸੀਂ ਮਾਪੀ ਕਹਿ ਦੋ, ਤੁਸੀਂ ਨਾ ਕੋਈ ਵੀ ਕਹੋ ਕੁਛ, ਮਾਪੀ ਕਹਿ ਦੂੰਗੀ।
ਜਾਂਦਾ, ਇਹ ਤੇ ਜਾਂਦੀ ਕੋਈ ਲੋੜ ਨਹੀਂ ਬਸ। ਹਾਂ ਬਸ ਠੀਕ ਹੈ।
ਤੁਸੀਂ ਕਹਿੰਦੇ ਨਾ ਮਾਂ, ਤੁਸੀਂ ਤਾਂ ਪੁੱਠੇ
ਹਾਂ
ਜੇ ਕੱਲ ਨੂੰ ਮੈਨੂੰ ਪਿੰਡ ਚੋਂ ਕੋਈ ਵੀ ਗੱਲ ਸੁਣਨ ਨੂੰ ਮਿਲ ਗਈ ਨਾ ਦੁਬਾਰੇ, ਮੈਂ ਫਿਰ ਦੇਖੀ ਫਿਰ ਬਣਦਾ ਕੀ ਹੈ, ਮੈਨੂੰ ਦੱਸਤੀ ਗੱਲ।
ਕੰਮ ਕਰਦੇ।
ਲੈ ਦੱਸ, ਕਾਹਦੀ ਗੱਲ ਸੁਣਨ ਨੂੰ ਮਿਲੂਗੀ ਤੈਨੂੰ ਤਾਂ?
ਹਾਂ, ਆਹੀ ਗੱਲ, ਆਹੀ ਗੱਲ ਵੀ ਜਿਹੜੇ ਇਹ ਪੈਸੇ ਫੜਾ ਕੇ ਆਇਆ ਮੈਂ ਕਰਦਾ, ਇਹ ਪੈਸੇ ਲੈ ਕੇ ਖਾ ਗਈ ਮੇਥੋਂ, ਮੈਂ ਦੇਖ ਲਾ ਫਿਰ ਇੱਥੇ ਕਤਲ ਹੋ ਜੂਗਾ ਨਾ ਕਿਸੇ ਦਾ ਮੇਥੋਂ। ਮੈਂ ਗੱਲ ਸੁਣਨੀ ਨਹੀਂ ਇਹਦੀ।
ਪੁੱਤ ਤੂੰ ਘਾਬਰਨਾ ਕਿਉਂ, ਘਾਬਰੀ ਜਾਨਾ ਐਵੇਂ ਵਾਧੂ, ਕਾਹਦੇ ਵਾਸਤੇ ਦੁਸ਼ਮਣੀ ਪਾਉਣਾ ਕਿਸੇ ਨਾਲ?
ਅਗਲਾ ਐਂ ਕਹੂਗਾ ਵੀ ਐਂ ਕਰਕੇ ਊਂ ਤਾਂ ਬੋਲਦੇ ਨਹੀਂ, ਪੈਸੇ ਲੈਣ ਬਾਰੇ ਬੋਲਣ ਲੱਗ ਗਏ, 100 ਗੱਲਾਂ ਬੋਲਦਾ ਅਗਲਾ।
ਹਾਂ, ਸਹੀ ਗੱਲ ਆ।
ਲੈ ਮੈਂ ਬੋਲਦੀ ਆ ਉਹਦੇ ਨਾਲ, ਮੈਨੂੰ ਕੀ ਲੋੜ ਆ ਉਹਦੇ ਨਾਲ ਬੋਲਣ ਦੀ?
ਹਾਂ, ਫਿਰ ਗੱਲ ਤਾਂ ਉਹੀ ਹੈ
ਫਿਰ ਪੈਸੇ ਫੜਨ
ਹਾਂ
ਨਾ।
ਦੀ ਵੀ ਕੀ ਲੋੜ ਸੀ? ਆਪਣੇ ਘਰੇ ਤੱਕ ਇੱਥੋਂ ਤੱਕ ਚੱਲ ਕੇ ਆ ਗਿਆ ਹੈ।
ਹੂੰ।
ਉਹ ਤਾਂ ਮੱਚਦਾ, ਉਹ ਤਾਂ ਅੱਛਾ ਨਹੀਂ ਰੌਲੇ 'ਚ ਨਾ ਇਹਨਾਂ ਦਾ ਨਾਲ ਸੀਗਾ ਹੈ।
ਮੈਂ ਤੈਨੂੰ ਕਹੀ ਤਾਂ ਜਾਂਦਾ ਯਾਰ, ਠੀਕ ਹੈ ਵੀ ਮੈਂ ਜਦੋਂ ਵੀ ਹੁਣ ਜੇ ਮੈਂ ਉੱਥੇ ਜਾ ਕੇ ਖੜ ਜਾ ਨਾ ਚਾਚੇ ਦੇ ਘਰ ਮੂਹਰੇ ਜਾ ਕੇ, ਮੈਨੂੰ ਕਹਿ ਦੂਗਾ ਤੂੰ ਤਾਂ ਲੜਾਈ ਭਾਲਦਾ, ਗੇਟ ਬੰਦ ਕਰ ਲੂ ਦੇਖ ਕੇ।
ਹਾਂ
ਜਦੋਂ ਆਪ ਗੇਟ ਬੰਦ ਕਰਦੇ, ਆਪਣੇ ਗੇਟ ਬੰਦ ਨਹੀਂ ਹੁੰਦੇ।
ਸਾਨੂੰ ਤਾਂ ਕੀ ਨਹੀਂ, ਸਾਨੂੰ ਤਾਂ ਕੀ ਲੋੜ ਆ ਕਿ ਲੜਾਈ ਤੇਰੇ ਨਾਲ ਕਰਨ ਦੀ? ਅਸੀਂ ਤਾਂ ਜਿਹੜੀ ਗੱਲ ਤੇ ਲੜਾਈ ਕਰਦੇ ਆਂ, ਜ਼ਮੀਨ ਮਾਰੇ ਕਰਦੇ ਆ, ਸਾਡੀ ਜ਼ਮੀਨ ਦੇ ਦੇ।
ਮਾਂ ਤੈਨੂੰ ਸਮਝਾਤਾ, ਇੱਕ ਤਾਂ ਚਾਚੇ ਤੋਂ ਕੋਈ ਰੁਪਈਆ ਨਹੀਂ ਫੜਨਾ, ਨਾ ਚਾਚੇ ਨੂੰ ਬੁਲਾਉਣਾ।
ਹੂੰ,
ਜੇ ਆਪਣੇ ਬਾਹਰ 'ਚ ਵੀ ਚੁੱਪ ਕਰਕੇ ਬਾਹਰ ਭੇੜ ਲਿਆ ਕਰ, ਤੈਨੂੰ ਪਤਾ ਵੀ ਹੁਣ ਮਿੰਟਾਂ 'ਚ ਕੋਈ ਗੱਲ ਬਣਾ ਸਕਦੇ ਆ ਅਗਲੇ।
ਉਹੀ ਤਾਂ ਗੱਲ ਆ।
ਹਾਂ।
ਬਸ ਠੀਕ ਹੈ ਭਾਈ, ਮੈਂ ਤਾਂ ਤੁਹਾਡੇ ਬਗੈਰ ਕਹੀ ਉਹਨੂੰ ਕਹਿਤਾ ਵੀ ਅੱਜ ਤਾਂ ਤੂੰ ਕਿਸ਼ਤ ਫੜਾ ਗਿਆ ਨਾ, ਅੱਜ ਤੋਂ ਬਾਅਦ ਸਾਡੇ ਨਾਲ ਇੱਥੇ ਆ ਜੀ, ਜਾਂ ਮੇਰੇ ਪੁੱਤ ਨੂੰ ਤੂੰ ਕਹਿ ਦੇ ਵੀ ਕਿਸ਼ਤ ਭਰਿਆ।
ਬਸ ਫਿਰ ਐਤਕੀ ਭਰਤੀ ਕਿਸ਼ਤ, ਅੱਗੇ ਤੋਂ ਜਾਂਦਾ ਵੀ ਨਹੀਂਗਾ ਮੈਂ।
ਬਸ ਠੀਕ ਹੈ। ਚੱਲ ਪੁੱਤ ਮੇਰੀ ਗੱਲ ਸੁਣ, ਹੁਣ ਤੂੰ ਇਹਨੂੰ ਵੀ ਕਹਿ ਦੇ ਕਹਿ ਲੋੜ ਨਹੀਂ ਤੈਨੂੰ ਚਾਚੇ ਨਾਲ ਮੱਥਾ ਲਾਉਣ ਦੀ, ਕਿਤੇ ਪੁੱਛਣ ਬੈਠ ਜੇ ਤੇਰਾ ਮਤਲਬ ਕੀ ਸੀ ਕਿਸ਼ਤ ਫੜਾਉਣ ਦਾ, ਐਂ ਕਰਨ ਦਾ। ਠੀਕ ਹੈ, ਸਮਝਾ ਦੀ ਪੁੱਤ ਲਾਡੀ ਨੂੰ।
ਕੋਈ ਗੱਲ ਨੀ, ਮੈਂ ਆਪੇ ਸਮਝਾ ਦੂੰ। ਮੈਂ ਤਾਂ ਆਪ ਨੇ ਤੇ ਕਲੇਸ਼ ਤੋਂ ਨਾ ਅੱਕ ਚੁੱਕੀ ਆ ਮੰਮੀ ਸੱਚੀ।
ਹਾਂ ਤੇ ਹੋਰ ਮੈਨੂੰ ਵੀ ਡਰ ਲੱਗਦਾ ਹੈ।
ਚਲੋ ਬਸ ਆ ਜਾਓ।
ਹਾਂ ਬਸ ਕੀ ਕਰਾਂ ਹੁਣ।
ਆ ਜਾਵੇ ਵੜ ਜਾ ਘਰੇ ਕਿਸੇ ਵੇਲੇ।
ਕਿਉਂ ਘਰੇ ਕੀ ਕਰਨਾਗਾ? ਮੌਸਮ ਹੀ ਐਸਾ ਬਾਹਰ ਜਾਣ ਵਾਲਾ, ਗਰਮੀ 'ਚ ਘਰੇ ਹੀ ਰਿਹਾ ਕਰਾਂਗੇ।
ਆਹੋ,
ਲੀੜੇ ਨਾ ਖਰਾਬ ਹੋ ਜਾਣ ਕਿਤੇ, ਆ ਖਲਾਰੀ ਬੈਠੀ ਐ।
ਕੋਈ ਨਹੀਂ, ਇਹ ਤਾਂ ਬਸ ਆ ਥੋੜੇ ਹੀ ਆ, ਮੈਂ ਉੱਧਰ ਬੈਠੀ ਸੀ ਪਹਿਲਾਂ, ਹੁਣੀ ਆਈ ਆ ਉਰੇ।
ਅੱਛਾ, ਕਿੱਧਰ ਜਾਇਆ ਜੀ?
ਤੇ ਉਹ ਮੈਂ ਤਾਂ ਉੱਧਰ ਗਈ ਸੀ ਕਿੱਕਰ ਕੇ ਘਰੇ, ਬਿਮਾਰ ਹੋਇਆ ਪਿਆ ਬਲਾਈ।
ਹੂੰ।
ਉਹ
ਨਹੀਂ, ਪਿੰਡ 'ਚ ਸਾਰੀ ਦੁਨੀਆ ਤੇ ਕੋਈ ਆਪਣੇ ਰਿਸ਼ਤੇਦਾਰ ਭੈਣ ਭਰਾ ਹੋਰ ਵੀ ਹੈਗੇ ਆ ਕਿ ਕੱਲਾ ਕਿੱਕਰ ਕਾ ਦਲ ਗਈ ਦਲੀ ਜਾਣਾ ਤੂੰ?
ਨਹੀਂ, ਮੇਰੀ ਗੱਲ ਤਾਂ ਸੁਣ, ਉਹਦੇ ਘਰਾਂ ਵਾਲੀ ਆਈ ਸੀ, ਭਾਂਡੇ ਨਹੀਂ ਸੀ ਆਪਣੇ ਘਰੇ, ਉਹ ਲੈਣ ਆਈ ਸੀ ਭਾਂਡੇ, ਤੇ ਉਹ ਗੱਲਾਂ ਕਰਨ ਲੱਗ ਗਈ, ਕਹਿੰਦੀ ਐਂ ਕਰਕੇ ਵੀ ਅਸੀਂ ਤਾਂ ਭਾਈ ਤੁਹਾਡੇ ਨਾਲ ਗੁੱਸੇ ਆ, ਵੀ ਤੁਸੀਂ ਸਾਨੂੰ ਤਾਂ ਪੁੱਛਿਆ ਨਹੀਂ, ਰਾਜੀ ਬੰਦਾ ਕਰ ਲਿਆ, ਤੇ ਜੇ ਸਾਨੂੰ ਪੁੱਛ ਕੇ ਰਾਜੀ ਬੰਦਾ ਕਰਦੇ ਤਾਂ ਚਾਰ ਛਿੱਲੜ ਦਵਾਉਂਦੇ ਤੁਹਾਨੂੰ।
ਹਾਂ ਹਾਂ।
ਉਹ ਐਂ ਗੱਲਾਂ ਕਰੀ ਗਈ ਬੈਠੀ, ਕਹਿੰਦੀ ਤੇ ਵੀ ਬਿਮਾਰ ਹੋਇਆ ਪਿਆ ਗਾ, ਤੇ ਵੀ ਦਵਾਈ ਦਵਾਉਂਦੇ ਆ, ਡਾਕਟਰ ਨੂੰ ਫੋਨ ਕਰਕੇ ਆਈ ਆ।
ਅੱਛਾ।
ਤੇ ਉਹ ਮੈਂ ਫਿਰ ਬਾਗੀ, ਮੈਂ ਕਿਹਾ ਚੱਲ ਮੈਂ ਪਤਾ ਲੈ ਆਉਣੀ ਆ ਜਦੋਂ ਹੁਣ ਤੂੰ ਆ ਹੀ ਗਈ।
ਨਹੀਂ, ਉਹ ਤਾਂ ਹੈ ਨਹੀਂ ਸੀ, ਉਹਨਾਂ ਨੂੰ ਪਤਾ ਨਹੀਂ ਸੀ, ਤੇ ਭੂਆ ਉਹ ਤਾਂ ਭੈਣ ਕਿੱਕਰ ਦੀ ਸੀ।
ਉਹ ਤਾਂ ਫਿਰ ਆਪਾਂ ਤਾਂ ਉਸੇ ਗੱਲ ਤੇ ਰਹਿ ਗਏ ਵੀ ਉਧਰੋਂ ਹੀ ਭੇਜੀ ਹੋਊ, ਚੱਲ ਵੀ ਭਾਈ ਟਿਕਾ ਕਰਾ ਦਿਓ।
ਹਾਂ।
ਤੇ ਇਹ ਕਿੱਕਰ ਤੇ ਕਿੱਕਰ ਦੇ ਘਰਾਂ ਵਾਲੀ ਆਦੇ ਸਾਨੂੰ ਤਾਂ ਕਹਿੰਦੇ ਪਤਾ ਹੀ ਨਹੀਂ ਵੀ ਬਿੰਦਰ ਨੇ ਗੱਲ ਕਰੀ ਆ ਤੁਹਾਡੇ ਨਾਲ, ਤੇ ਇੱਧਰ ਹੀ ਆ ਗਈ, ਕਹਿੰਦੇ ਤਾਂ ਇੱਧਰ ਹੀ ਤੁਹਾਡਾ ਰਾਜੀ ਬੰਦਾ ਕਰਾ ਗਈ, ਉਧਰੋਂ ਇੱਧਰਲੀ ਤੇਰੀ ਭੂਆ ਹੋ ਗਈ, ਉਹੋ ਜਿਹੀਆਂ ਦੋਨੇ ਇਕੱਠੀਆਂ ਹੋ ਗਈਆਂ ਇਹ।
ਨਹੀਂ ਤੇ ਫਿਰ ਗੁੱਸੇ ਵਾਲੀ ਕੀ ਗੱਲ ਆ ਕਿ ਜਾਂ ਰਾਜੀ ਬੰਦਾ ਹੋ ਗਿਆ ਫਿਰ ਕਿ ਹੋਰ ਨੁਕਸਾਨ ਕਰਾਉਣਾ ਸੀ ਹੁਣ?
ਨਹੀਂ ਨਹੀਂ, ਉਹ ਮੈਂ ਤਾਂ ਇਹਨਾਂ ਨੂੰ ਹਾਂ ਹੀ ਕਿਹਾ ਸੀਗਾ, ਮੈਂ ਕਿਹਾ ਵੀ ਮੈਂ ਤਾਂ ਭਾਈ ਐਂ ਚੁੱਪ ਕਰ ਗਈ ਆਪਦੇ ਜਵਾਕ ਦੀ ਮਾਰੀ, ਵੀ ਐਵੇਂ ਇਹ ਲੜਾਈ ਵਿੱਢੂਗਾ, ਤੇ ਵੀ ਚੱਲ ਟਿਕ ਟਿਕਾ ਹੁੰਦਾ ਹੋ ਜਾਣ ਦੇ।
ਹੂੰ। ਅੱਛਾ।
ਤੇ ਮੈਂ ਕਿਹਾ ਵੀ ਜੀ ਤਾਂ ਸਾਡਾ ਵੀ ਕਰਦਾ ਸੀ ਵੀ ਬਰਾਬਰੀ ਕਰੀਏ ਇਹਨਾਂ ਨਾਲ, ਤੇ ਵੀ ਜਦੋਂ ਇੰਨਾ ਨੁਕਸਾਨ ਕੀਤਾ, ਸਾਡੇ ਪੈਸੇ ਲੱਗੇ ਆ।
ਹੂੰ ਹੂੰ।
ਤੇ ਇਹ ਕਹਿੰਦੇ ਵੀ ਮਾੜਾ ਮੋਟਾ ਉਹਨਾਂ ਨੂੰ ਸੇਕ ਲੱਗਦਾ, ਵੀ ਭਜਾਉਂਦੇ ਮਾੜਾ ਮੋਟਾ, ਤੁਸੀਂ ਫੇਰ ਰਾਜੀ ਬੰਦਾ ਕਰਨਾ ਸੀ।
ਨਾ ਬਥੇਰੇ ਦਾ ਭਜਾ ਤੇ ਘਰ ਤਾਂ ਉਹਦਾ ਛੁਡਾਤਾ ਲਾਡੀ ਦਾ, ਹੁਣ ਪੈਰੀਂ ਹੱਥੀ ਲਾਈ ਜਾਂਦੇ ਜਦੋਂ ਬੰਦੇ, ਫਿਰ ਹੁਣ ਉੱਤੇ ਹੋਰ ਕੀ ਕਰੀਏ?
ਉਹ ਫਿਰ ਐਂ ਕਹਿੰਦੇ ਆ ਨਾ ਵੀ ਉਧਰ ਤੇ ਸਾਡੇ ਮਗਰ ਲੱਗੇ ਫਿਰਦੇ ਸੀ, ਵੀ ਹੁਣ ਉਹਨਾਂ ਨੇ ਬਣ ਕੇ ਬਹਿ ਗਏ। ਆਪਾਂ ਨੂੰ ਤਾਂ ਭਾਈ ਫਿਰ ਚੱਲ ਹੁਣ ਜਦੋਂ ਹੋ ਹੀ ਗਿਆ ਰਾਜੀ ਬੰਦਾ, ਬਸ ਆਪਾਂ ਤਾਂ ਜਾਣਾ ਨਹੀਂ ਆਉਣਾ ਨਹੀਂ ਇਹਨਾਂ ਦੇ ਤਾਂ ਲਾਡੀ ਕੇ ਤਾਂ।
ਨਹੀਂ, ਉਹ ਤਾਂ ਆਪਦੀ ਆਪਦੀ ਗਲਤੀ ਸੀ ਨਾ ਆਪਣੀ, ਆਪਾਂ ਗਏ ਅਗਲੇ ਦੇ ਆਪਣੇ ਘਰੇ, ਅਗਲੇ ਦਾ ਡਾਂਗ ਮਾਰੀ ਨਹੀਂ ਕਿਸੇ ਨੇ। ਰਾਜੀ ਬੰਦਾ
ਚਲੋ ਉਹ ਤਾਂ ਕਿਸੇ ਦੀ ਵੀ ਹੋਈ ਆ ਕਿ ਪੈਂਦੀਆਂ ਚ ਫਿਰ ਕੀ ਕਿਹੜਾ ਵਿਚਾਰਾ ਹੁੰਦਾ ਜਿਹੜਾ ਮੂਹਰੇ ਆ ਗਿਆ, ਅਗਲਾ ਉਸੇ ਦੇ ਧਰ ਦਿੰਦਾ ਹੁੰਦਾ।
ਧਰ ਦਿੰਦਾ ਹੁੰਦਾ, ਕਰ ਲੋ ਭਲਾ ਅਗਲੇ ਪਿੱਛੇ ਸਿਰ ਪੜਵਾ ਲਓ ਤੇ ਮੁੜ ਕੇ ਅਗੇ ਅਸੀਂ ਤੁਹਾਡੇ ਨਾਲ ਗੁੱਸੇ ਆ ਲੋਟਾ ਹੁਣ।
ਹਾਂ, ਤੇ ਮੈਂ ਹੁਣ ਗਈ ਸੀ ਪਤਾ ਲੈਣ, ਹੁਣ ਤਾਂ ਕਹਿੰਦਾ ਡਿੱਗਿਆ ਜਿਹਾ ਬੈਠਾ ਜਮੀ ਐ ਬੁਝਿਆ ਜਿਹਾ, ਕਹਿੰਦਾ ਕਿ ਲਾਡੀ ਮੈਨੂੰ ਧਮਕਾਉਂਦਾ ਗਾ, ਤੇ ਆ ਕਿ ਮੈਨੂੰ ਕਹਿੰਦਾ ਤੈਨੂੰ ਦੇਖੂੰਗਾ ਦੋ ਹੱਥ, ਤੇ ਕਹਿੰਦਾ ਕਿ ਲੜਾਈ ਸਾਡੀ ਵਧੂਗੀ ਹੁਣ।
ਹੂੰ। ਫਿਰ ਅਸੀਂ ਕਰ ਗਏ ਕਹੇ
ਮੈਂ ਕਿਹਾ ਭਾਈ ਤੁਸੀਂ ਜਿਵੇਂ ਮਰਜ਼ੀ ਕਰ ਲਓ, ਹੁਣ ਅਸੀਂ ਤਾਂ ਆਉਂਦੇ ਨਹੀਂ ਤੁਹਾਡੀ ਗੱਲ 'ਚ।
ਤੂੰ ਨਾ ਹੁਣ ਬਗ ਜੀ ਮਾਂ, ਵੇਖ ਲੈ ਫਿਰ ਕੰਮ ਖਰਾਬ ਹੋ ਜਾਊਗਾ ਇੱਥੇ ਹੁਣ ਫਿਰ ਆਪਦਾ ਘਰੇ।
ਮੈਂ ਕੀ ਲੈਣ ਜਾਣਾ ਹੈ, ਆਪਾਂ ਕੀ ਲੈਣ ਜਾਣਾ, ਮੈਂ ਤਾਂ ਅੱਗੇ ਮਹੀਨੇ ਤੋਂ ਉੱਠੀ ਆ ਮੰਜੇ 'ਚੋਂ, ਹੁਣ ਮੈਨੂੰ ਸਾਂਭੂ ਕੌਣ ਆ ਕੇ? ਚਲੋ ਤਾਂ 4 ਦਿਨ ਤੇਰੀ ਭੂਆ ਆ ਗਈ ਸਾਂਭ ਗਈ, ਬਿੰਦਰ ਸੀ ਇੱਥੇ, ਚੱਲ ਭਾਈ ਬਿੰਦਰ ਨੇ ਤੱਤਾ ਠੰਡਾ ਦੇਤਾ ਮੈਨੂੰ।
ਹਜੇ ਤਾਂ ਬਚਤ ਰਹਿ ਗਈ, ਜੇ ਕੋਈ ਅੰਗ ਬਾਂਹ ਤੇ ਮਾਰਦਾ, ਕੋਈ ਲੱਤ ਤੋੜ ਦਿੰਦਾ, ਕੋਈ ਬਾਂਹ ਤੋੜ ਦਿੰਦਾ, ਇੱਥੇ ਝਾਕੀ ਜਾਂਦੀ ਮੂਹਰੇ ਸਿਆਲ ਆ ਗਿਆ ਸੀ।
ਸਹੀ ਗੱਲ ਹੈਗੀ, ਆਪਦਾ ਵੀ ਧੰਦਾ ਛੁੱਟ ਜਾਂਦਾ।
ਹੈਂ, ਰਹਿਣ ਦੇ ਬਿੜਕਾਂ ਨੂੰ, ਤਾਂ ਕੰਜਰਾਂ ਦਾ ਟੱਬਰ ਆ, ਇਹਨਾਂ ਦਾ ਨਹੀਂ ਉਹ ਮੁੱਕਦਾ, ਇਹਦਾ ਕੁੱਕੜਾਂ ਨੂੰ ਲੜਦੇ ਆ।
ਇਹਨਾਂ ਇਹਨਾਂ ਦਾ ਤਾਂ ਭਾਈ ਮੈਨੂੰ ਲੱਗਦਾ ਵੀ ਕੋਈ ਨੁਕਸਾਨ ਹੋ ਕੇ ਫੇਰ ਗੱਲ ਕੋਈ ਟਾਲੇ ਪਊਗੀ, ਨਹੀਂ ਨਹੀਂ ਪੈਂਦੀ। ਹੈਂ।
ਬਸ ਇਹਨਾਂ ਨੇ ਜਿਹੜੀ ਸਿੰਗ ਮਿੱਟੀ ਚੱਕੀ ਆ, ਇਹ ਦੇਖ ਲਈ, ਇਹ ਜ਼ਮੀਨ ਨਾ ਤਾਂ ਇੱਕ ਲਾਡੀ ਕੋਲੇ ਰਹਿਣੀ ਆ ਨਾ ਕਿੱਕਰ ਕੋਲੇ ਰਹਿਣੀ ਆ।
ਹੂੰ।
ਇੱਕ ਅੱਧਾ ਮਰ ਗਿਆ, ਦੂਜਾ ਸਾਰਾ ਟੱਬਰ ਜੇਲ੍ਹ 'ਚ ਵਗ ਜੂ, ਉਹੀ ਜ਼ਮੀਨ ਨੂੰ ਲੋਕ ਦੱਬਣਗੇ ਘਰਾਂ 'ਚ, ਇਹਨਾਂ ਦੇ ਚੁੱਲ੍ਹਿਆਂ 'ਚ ਘਾਹ ਉੱਗੂ।
ਹਾਂ,
ਇਹ ਮੇਰੀ ਗੱਲ ਯਾਦ ਰੱਖੀ।
ਇਹ ਨਾ ਤਾਂ ਇਹ ਘੱਟ ਹੈ ਸੁਖਪਾਲ ਕੌਰ ਤੇ ਇਹਦਾ ਮੁੰਡਾ ਆ।
ਇਹੀ ਤਾਂ ਘੱਟ ਨਹੀਂ।
ਹਾਂ, ਤੇ ਉਹ ਵੀ ਭਾਈ ਫਿਰ ਕਰੇ ਵੀ ਕੀ, ਉਹ ਕਿਵੇਂ ਦੇ ਦੇ ਹੱਡ ਵੱਢ ਕੇ ਇਹਨਾਂ ਨੂੰ ਕਿ ਨਹੀਂ।
ਬਾਕੀ ਆਪਾਂ ਕੀ ਲੈਣਾ ਇਹਦਾ, ਹਰੇਕ ਘਰ ਘਰ ਇਹੀ ਰੋਟੀ ਵੇਲਾ ਆਪਦਾ ਪਰਿਵਾਰ ਸਾਂਭਿਆ ਜਾਵੇ ਇੰਨਾ ਬਹੁਤ ਆ। ਜਿਵੇਂ ਉਹਨਾਂ ਨੂੰ ਲੋਟ ਲੱਗਦਾ ਕਰ ਲੈਂਦੇ, ਲੋਕ ਆਪਣੇ ਤੋਂ ਵੱਧ ਸਿਆਣੇ ਆ ਮਾਤਾ, ਆਪਾਂ ਨਾ ਦਈਏ ਸਲਾਹਾਂ ਕਿਸੇ ਨੂੰ।
ਬਸ ਆਪਾਂ ਕੀ ਕਹਿਣਾ ਹੈ, ਮੈਂ ਤਾਂ ਪਤਾ ਲੈਣ ਗਈ ਸੀ, ਐਂ ਤਾਂ ਬੰਦਾ ਸੱਤ ਬਗਾਨੇ ਨੂੰ ਪੁੱਛ ਲੈਂਦਾ ਢਿੱਲੇ ਮੱਠੇ ਨੂੰ ਤਾਂ।
ਤੂੰ ਸਰਪੰਚ ਨਹੀਂ ਆ ਕਿ ਮੈਂਬਰ ਨਹੀਂ ਆ ਕਿ ਤੂੰ ਨੰਬਰਦਾਰ ਨਹੀਂ ਆ ਪਿੰਡ ਦੀ?
ਬੇ ਬਸ ਤੇਰੇ ਕੋਲ ਤਾਂ ਗੱਲ ਛੇੜੇ ਦਾ ਹੀ ਘੱਟ ਆਗਾ, ਜੇ ਤੈਨੂੰ ਗੱਲ ਸੱਚੀ ਦੱਸ ਦਿੰਦੇ ਆ ਤੂੰ ਤਾਂ ਵੀ ਗੱਲ ਪੈ ਜਾਂਦਾਗਾ। ਨਾ ਹੁਣ ਤੈਨੂੰ ਜੇ ਕੋਈ ਰਾਹ ਜਾਂਦੇ ਨੂੰ ਬੁਲਾਉਣਗੇ ਲਾਡੀ ਕੇ ਤੇ ਫਿਰ ਤੂੰ ਬੋਲਦਾ ਨਹੀਂਗਾ?
ਮੈਂ ਤਾਂ ਕੋਈ ਨਹੀਂ ਬੋਲਦਾ।
ਹਾਂ, ਨਾ ਬੋਲੀ, ਚੱਲ ਕੋਈ ਨਾ।
ਮੈਂ ਕੀ ਟਿੰਡੇ ਲੈਣੇ ਲਾਡੀ ਕਿਆਂ ਤੋਂ, ਮੱਝ ਬਣ ਜਾਣਗੇ ਆਪਣੇ ਉਹ।
ਹਾਂ, ਚੱਲ ਠੀਕ ਹੈ, ਹੁਣ ਕੁਛ ਖਾਣਾ ਪੀਣਾ ਕਿ ਲੜਾਈ ਕਰਨੀ ਹੈ?
ਬਸ ਆ ਦਾਲ ਹੀ ਖਾ ਲਾਂਗੇ,
ਦਾਲ ਤਾਂ ਬਣਾਉਣੀ ਆ ਮੈਂ ਹਜੇ।
ਮੋਮਸ ਜੇ ਖਾ ਲਾਂਗੇ, ਲਿਆਇਆ ਸੀ ਅੱਗੇ ਮੈਂ।
ਚੱਲ ਚੰਗਾ, ਚਾਹ ਕਰ ਦਿੰਨੀ ਆ ਘੁੱਟ।
ਚੰਗਾ।
ਵੇਖ ਲੈ, ਇਹ ਉਹੀ ਚੜੇ ਘੋੜੇ ਸਵਾਰ ਰਹਿੰਦਾ ਸਾਰਾ ਦਿਨ। ਜੇ ਇਹਨੂੰ ਕੋਈ ਗੱਲ ਦੱਸ ਦੇ ਤਾਂ ਵੀ, ਜੇ ਨਾ ਦੱਸ ਫੇਰ ਆਖੂ ਮੇਰੇ ਨਾਲ ਕੋਈ ਗੱਲ ਨਹੀਂ ਕਰੀ। ਸ਼ੁਕਰਿਆ ਰਹਿੰਦਾ ਇਹ ਮੁੰਡਾ ਜਿਹਾ ਉਦੋਂ ਸਾਰਾ ਦਿਨ।